ਬਹੁਤ ਹੀ ਮਹੱਤਤਾ ਰੱਖਦੇ ਨੇ। ਸੋ ਐਦਾਂ ਦੇ ਵਿਸ਼ਿਆਂ ਦੇ ਵਿੱਚ ਅੱਜ ਅਸੀਂ ਇੱਕ ਵਿਸ਼ਾ ਚੁਣਿਆ ਹੈ, ਉਹ ਹੈ ਕਿ ਪੁਰਾਣੇ ਸਮਿਆਂ ਦੇ ਵਿੱਚ ਮਕਾਨ ਕੱਚੇ ਹੁੰਦੇ ਸੀਗੇ ਤੇ ਰਿਸ਼ਤੇ ਪੱਕੇ ਹੁੰਦੇ ਸੀਗੇ। ਸੋ ਰਿਸ਼ਤਿਆਂ ਦਾ ਨਿੱਘ ਪੁਰਾਣੇ ਸਮਿਆਂ ਦੇ ਵਿੱਚ ਬਹੁਤ ਹੀ ਗੂੜਾ ਹੁੰਦਾ ਸੀਗਾ। ਸਾਡਾ ਪ੍ਰੇਮ ਪਿਆਰ ਬਹੁਤ ਹੁੰਦਾ ਸੀਗਾ ਤੇ ਅਸੀਂ ਇੱਕ ਦੂਜੇ ਨਾਲ ਪਿਆਰ ਕਰਦੇ ਸੀਗੇ ਤੇ ਇੱਕ ਦੂਜੇ ਦੀ ਗੱਲ ਮੰਨ ਵੀ ਲੈਂਦੇ ਸੀਗੇ ਤੇ ਨਫ਼ਰਤ ਨਹੀਂ ਕਰਦੇ ਸੀਗੇ। ਪਰ ਅੱਜ ਉਲਟ ਹੋ ਗਿਆ, ਸਾਡੇ ਮਕਾਨ ਪੱਕੇ ਹੋ ਗਏ ਨੇ ਤੇ ਜਿਹੜੇ ਰਿਸ਼ਤੇ ਨੇ ਉਹ ਕੱਚੇ ਹੋ ਗਏ ਨੇ। ਸੋ ਇਸੇ ਬਾਬਤ ਅਸੀਂ ਅੱਜ ਗੱਲਬਾਤ ਕਰਾਂਗੇ। ਅਸੀਂ ਸਟੂਡੀਓਜ਼ ਦੇ ਵਿੱਚ ਸੱਦਾ ਦਿੱਤਾ ਸਾਡੇ ਸਹਿਯੋਗੀ ਜੀ ਨੇ ਜੀ ਸੁਰਿੰਦਰ ਢੀਂਡਸਾ ਜੀ। ਸੋ ਸਰ, ਤੁਹਾਡਾ ਅੱਜ ਦੇ ਪ੍ਰੋਗਰਾਮ ਦੇ ਵਿੱਚ ਬਹੁਤ ਨਿੱਘਾ ਜੀ ਆਇਆਂ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਜੀ ਗੁਰਿੰਦਰ ਜੀ।
ਜਿਵੇਂ ਸਰ ਦਰਸ਼ਕਾਂ ਨੂੰ ਮੈਂ ਦੱਸਿਆ ਕਿ ਪੁਰਾਣੇ ਵੇਲਿਆਂ ਦੀ ਆਪਾਂ ਜੇਕਰ ਗੱਲ ਕਰੀਏ, ਉਹਨਾਂ ਦੇ ਵਿੱਚ ਜਿਹੜੇ ਮਕਾਨ ਹੁੰਦੇ ਸੀਗੇ, ਆਪਾਂ ਸਾਰਿਆਂ ਨੂੰ ਪਤਾ ਕਿ ਮਕਾਨ ਕੱਚੇ ਹੁੰਦੇ ਸੀਗੇ ਤੇ ਜਿਹੜੇ ਰਿਸ਼ਤੇ ਸੀਗੇ ਉਹ ਵੀ ਪੱਕੇ ਹੁੰਦੇ ਸੀਗੇ। ਪਰ ਹੁਣ ਉਲਟ ਹੈ, ਜਿਹੜੇ ਹੁਣ ਰਿਸ਼ਤੇ ਨੇ ਉਹ ਵੀ ਕੱਚੇ ਨੇ ਤੇ ਮਕਾਨ ਪੱਕੇ ਨੇ।
ਜੀ
ਸੋ ਇਸ ਦੇ ਵਿੱਚ ਬਹੁਤ ਸਾਰਾ ਫਰਕ ਪੈ ਗਿਆ। ਸਾਡੇ ਜਨਰੇਸ਼ਨ ਗੈਪ ਲਾ ਲਓ, ਭਾਵੇਂ ਸਾਡੇ ਰਹਿਣ ਸਹਿਣ ਦਾ ਢੰਗ ਲਾ ਲਓ ਜਾਂ ਸਾਡੇ ਆਪਸੀ ਪ੍ਰੇਮ ਪਿਆਰ ਲਾ ਲਓ, ਉਹ ਇੰਨਾ ਨਿੱਘ ਨਹੀਂ ਰਿਹਾ। ਸੋ ਆਪਾਂ ਕੀ ਕਾਰਨ ਅੱਜ ਲੱਭ ਸਕਦੇ ਹਾਂ ਇੱਥੇ ਇਸ ਮੰਚ ਦੇ ਉੱਤੇ ਕਿ ਕੀ ਕਾਰਨ ਰਿਹਾ ਸਰ ਵੀ ਇਹ ਚੀਜ਼ ਥੋੜਾ ਉਲਟ ਫੇਰ ਜਾ ਹੋ ਗਿਆ?
ਦੇਖੋ, ਗੱਲ ਇਹ ਸੀ ਕਿ ਵਕਤ ਨਾਲ ਹਰੇਕ ਚੀਜ਼ ਬਦਲਦੀ ਹੈ।
ਹੂੰ
ਤੁਸੀਂ ਦੇਖਿਆ ਹੋਣਾ, ਜਿਵੇਂ ਤੁਸੀਂ ਗੱਲ ਕਰੀ ਹੈ, ਪੁਰਾਣੇ ਜ਼ਮਾਨੇ 'ਚ ਮਕਾਨ ਕੱਚੇ, ਰਿਸ਼ਤੇ ਪੱਕੇ।
ਹੂੰ
ਕਿ ਜਦੋਂ ਪੁਰਾਣਾ ਜ਼ਮਾਨਾ ਸੀਗਾ, ਤੁਸੀਂ ਆਪਾਂ ਪਿੰਡਾਂ ਨਾਲ ਰਿਲੇਟਡ ਆ, ਪਿੰਡਾਂ 'ਚ ਰਹਿੰਦੇ ਵੀ ਆ, ਆਪਣੇ ਬਜ਼ੁਰਗ ਵੀ ਰਹਿੰਦੇ ਰਹੇ ਨੇ।
ਹੂੰ ਹੂੰ ਜੀ।
ਤੇ ਉਦੋਂ ਪਿੰਡ ਕੱਚੇ ਹੋਣ ਕਰਕੇ ਬੰਦਾ ਇੱਕ ਖੁੱਲ੍ਹਾ ਡੋਲਾ ਵਿਹੜਾ ਹੁੰਦਾ ਸੀਗਾ।
ਹੂੰ
ਜਦੋਂ ਵੀ ਕੋਈ ਭਾਈ ਭੈਣ ਹੋਣਾ, ਰਿਸ਼ਤੇਦਾਰ ਆਉਣਾ, ਆਪਾਂ ਸਾਰਿਆਂ ਨੂੰ ਇੱਕ ਮੰਜੇ 'ਤੇ ਡਾਹ ਦੇਣਾ।
ਹੂੰ
ਕੋਈ ਪੱਖੇ ਵੀ ਨਹੀਂ ਹੁੰਦੇ ਸੀਗੇ ਜਦ ਬਿਜਲੀ ਵੀ ਨਹੀਂ ਸੀ, ਕਿ ਚੁੱਲ੍ਹੇ 'ਤੇ ਮਤਲਬ ਰੋਟੀ ਪਾਣੀ ਬਣਨਾ, ਮੰਜੇ ਡਾਹ ਕੇ 5-6 ਵਜੇ ਸੌਂ ਜਾਣਾ, ਸਵੇਰੇ ਉੱਠਣਾ, ਉਹੀ ਖੇਤੀਬਾੜੀ ਕਰਨੀ।
ਜੀ। ਹੂੰ ਹੂੰ ਬਿਲਕੁਲ।
ਮਤਲਬ ਜਦੋਂ ਅੱਜ ਕੱਲ੍ਹ ਉਦੋਂ ਟਾਈਮ ਸੀਗਾ,
ਹੂੰ ਬਿਲਕੁਲ ਜੀ।
ਉਦੋਂ ਟਾਈਮ ਸੀਗਾ, ਉਦੋਂ ਨਾ ਟੀਵੀ ਦਾ ਜ਼ਮਾਨਾ ਸੀ, ਨਾ ਮੋਬਾਇਲ ਦਾ, ਨਾ ਗੱਡੀਆਂ ਦਾ, ਨਾ ਹੋਟਲ, ਨਾ ਕੋਈ ਘੁੰਮਣ ਫਿਰਨ ਦਾ ਸਾਧਨ।
ਹੂੰ
ਕਿ ਕਿਤੇ ਨਾ ਕਿਤੇ ਉਦੋਂ ਰਿਸ਼ਤਿਆਂ 'ਚ ਇਸ ਲਈ ਪਿਆਰ ਮੁਹੱਬਤ ਵਧਿਆ ਕਿ ਉਦੋਂ ਟਾਈਮ ਦੀ ਜਿਹੜੀ ਵੈਲਿਊ ਸੀ ਉਹ ਪਰਿਵਾਰ ਨੂੰ ਦਿੱਤੀ ਜਾਂਦੀ ਸੀ।
ਹੂੰ ਹੂੰ
ਹੁਣ ਕੀ ਹੈ ਕਿ ਅੱਜ ਕੱਲ੍ਹ ਜੋ ਮਾਹੌਲ ਚੱਲ ਰਿਹਾ, ਅੱਜ ਕੱਲ੍ਹ ਦਾ ਸਮਾਂ ਚੱਲ ਰਿਹਾ, ਅਸੀਂ ਮਕਾਨਾਂ ਤੋਂ ਕੱਚਿਆਂ ਤੋਂ ਪੱਕੇ ਤਾਂ ਆ ਗਏ, ਤਰੱਕੀਆਂ ਵੀ ਕਰ ਲਈਆਂ, ਪਰ ਕਿਤੇ ਨਾ ਕਿਤੇ ਜਿਹੜੇ ਸਾਡੇ ਰਿਸ਼ਤੇ ਨੇ ਨਾ, ਉਹ ਖੋਖਲੇ ਹੋ ਗਏ, ਉਹ ਕੱਚੇ ਹੋ ਗਏ।
ਹੂੰ ਜੀ। ਹੂੰ ਬਿਲਕੁਲ। ਹੂੰ ਜੀ।
ਹੁਣ ਅਸੀਂ ਕੀ ਕਰਦੇ ਹਾਂ, ਘਰੇ ਤੁਸੀਂ ਵੀ ਜਾਂਦੇ ਹੋ, ਮੈਂ ਵੀ ਜਾਂਦਾ, ਨਹਾਉਂਦੇ ਹਾਂ, ਧੋਂਦੇ ਹਾਂ, ਥੋੜ੍ਹਾ ਮੋਟਾ ਕਿਸੇ ਕੋਲ ਮਿਲ ਗਿਆ ਆਪਾਂ ਨੂੰ ਮੁਹੱਲੇ 'ਚ ਜਾਂ ਘਰਦਿਆਂ 'ਚ ਗੱਲਬਾਤ ਕੀਤੀ, ਸਿੱਧਾ ਜਾ ਕੇ ਆਪਾਂ ਆਪਣੇ ਰੂਮਾਂ 'ਚ ਜਾ ਕੇ ਬੈਠ ਜਾਂਦੇ ਹਾਂ, ਰੈਸਟ ਕਰਦੇ ਹਾਂ।
ਜੀ। ਜੀ। ਹੂੰ ਬਿਲਕੁਲ ਸਰ, ਇੱਕ ਗੱਲ ਹੋਰ ਦੇਖੀ ਜਾਂਦੀ ਹੈ ਕਿ ਸਾਡੇ ਹੁਣ ਦੀ ਜੇਕਰ ਆਪਾਂ ਗੱਲ ਕਰੀਏ ਇਸ ਸਮੇਂ ਦੀ, ਹੈ ਨਾ, ਕਿ ਨਾ ਜੇ ਕੀ ਹੁੰਦਾ ਸੀਗਾ ਕਿ ਅਸੀਂ ਨਾ ਜੇ ਕੋਈ ਸਾਨੂੰ ਆਂਢੀ ਗੁਆਂਢੀ ਆਵਾਜ਼ ਵੀ ਮਾਰ ਲੈਂਦਾ ਸੀਗਾ ਨਾ, ਅਸੀਂ ਖਿੜੇ ਮੱਥੇ ਉਹਨੂੰ ਮਿਲਦੇ ਸੀਗੇ।
ਬਿਲਕੁਲ ਬਿਲਕੁਲ।
ਪਰ ਹੁਣ ਅਸੀਂ ਜੇਕਰ ਆਪਾਂ ਨੂੰ ਕੋਈ ਸਾਡਾ ਆਂਢੀ ਜਾਂ ਗੁਆਂਢੀ ਲੰਘਦਾ, ਕੋਈ ਵੜਦਾ, ਸਾਨੂੰ ਆਵਾਜ਼ ਵੀ ਮਾਰ ਲੇ ਨਾ, ਤਾਂ ਅਸੀਂ ਐਦਾਂ ਕਰ ਲੈਂਦੇ ਹਾਂ ਵੀ ਇਹਨੇ ਮੈਨੂੰ ਆਵਾਜ਼ ਕਾਹਤੋਂ ਮਾਰ ਲਈ, ਮੈਂ ਤਾਂ ਆਪਣਾ ਕੰਮ ਫੋਨ ਚਲਾਉਣਾ ਜਾਂ ਆਪ ਆਪਣੇ ਕੰਮ 'ਚ ਬਿਜ਼ੀ ਕਰਨਾ, ਵੀ ਭਾਈ ਮੈਂ ਹਾਲੇ ਤੇਰੇ ਵਾਸਤੇ ਮੇਰੇ ਕੋਲ ਟਾਈਮ ਨਹੀਂ ਹੈਗਾ। ਈਵਨ ਕਿ ਅਸੀਂ ਆਪਣੇ ਫੋਨਾਂ ਦੇ ਉੱਤੇ WhatsApp 'ਤੇ ਜਾਂ ਹੋਰ ਬਹੁਤ ਸਾਰੀਆਂ ਸੋਸ਼ਲ ਸਾਈਟਸ ਨੇ, ਉਹਦੇ ਉੱਤੇ ਸਟੇਟਸ ਪਾ ਦਿੰਦੇ ਹਾਂ ਵੀ ਅੱਜ ਅਸੀਂ ਬਿਜ਼ੀ ਹਾਂ, ਸਾਨੂੰ ਕਾਲ ਨਾ ਕਰਿਓ ਜਾਂ ਸਾਨੂੰ ਅੱਜ ਛੇੜਿਓ ਨਾ। ਤੇ ਬਾਈ ਚਾਂਸ ਕਾਲ ਆ ਜਾਂਦੀ ਹੈ, ਫਿਰ ਸਾਨੂੰ ਐਦਾਂ ਲੱਗਦਾ ਵੀ ਇਹਨੇ ਮੈਨੂੰ ਕਾਲ ਕਿਉਂ ਕਰਤੀ। ਜੇ ਅਸੀਂ ਖਿਝ ਪੈਂਦੇ ਹਾਂ ਤੇ ਸਾਡਾ ਬਿਹੇਵੀਅਰ, ਸਾਡਾ ਮੂਡ, ਸਾਡੇ ਚਿੜਚਿੜਾਪਣ ਆ ਗਿਆ ਹੁਣ। ਸੋ ਇਹ ਤਮਾਮ ਗੱਲਾਂ ਹੁੰਦੀਆਂ ਨੇ। ਉਹੀ ਗੱਲ ਹੈ ਕਿ ਜਿਹੜਾ ਨਿੱਘ ਹੈ ਪੁਰਾਣਾ, ਉਹ ਹੁਣ ਨਹੀਂ ਰਿਹਾ।
ਦੇਖੋ, ਗੱਲ ਇਹ ਸੀਗਾ, ਪਹਿਲਾਂ ਪਿਆਰ ਮੁਹੱਬਤ ਦੀ ਜਿਹੜਾ ਨਾ ਉਹ ਰਿਸਪੈਕਟ ਦਿਲੋਂ ਹੁੰਦਾ ਸੀ। ਹੁਣ ਕੀ ਹੈ ਕਿ ਲੋਕ ਜ਼ਿਆਦਾ ਕੁਝ ਕੰਮਾਂ ਕਾਰਾਂ 'ਚ ਵੀ ਉਲਝ ਗਏ, ਕੁਝ ਮੈਂਟਲੀ ਤੌਰ ਤੇ, ਮਤਲਬ ਪੈਸਾ ਮਹਿੰਗਾਈ ਵੀ ਲਾ ਸਕਦੇ ਹਾਂ। ਪਰ ਉਦੋਂ ਜ਼ਮਾਨੇ 'ਚ ਕੀ ਸੀਗਾ, ਪਰਿਵਾਰ ਵੱਡਾ ਹੁੰਦਾ ਸੀ। ਤੁਸੀਂ ਦੇਖਣਾ ਦੋ ਭੈਣਾਂ, ਅਗਰ ਤੁਸੀਂ ਜਾਓਗੇ ਕਿਸੇ ਦੀ ਦੋ ਮਾਸੀਆਂ, ਦੋ ਭੂਆਂ, ਦੋ ਮਾਮੇ, ਚਾਰ ਪੰਜ ਮਾਮੇ ਇਕੱਠੇ ਸੀਗੇ, ਪੂਰਾ ਪਰਿਵਾਰ ਇਕੱਠਾ ਸੀਗਾ, ਮਤਲਬ ਚਾਰ ਪੰਜ ਜੀ ਹੁੰਦੇ ਸੀਗੇ।
ਇਕੱਠੇ ਰਹਿੰਦੇ ਸੀਗੇ।
ਅਗਰ ਮੈਂ ਆਪਣੀ ਗੱਲ ਕਰਾਂ, ਮੇਰੇ ਚਾਰ ਮਾਮੇ, ਤਿੰਨ ਮਾਸੀਆਂ ਨੇ।
ਜੀ।
ਹੁਣ ਤੁਸੀਂ ਦੇਖੋ, ਨਾਨਾ ਵੀ ਸੀਗਾ, ਨਾਨੀ ਵੀ ਸੀਗੇ, ਹਾਂ, ਹੁਣ ਦੇਖੋ ਅਗਰ ਅਸੀਂ ਇਕੱਠੇ ਜਦੋਂ ਸਾਨੂੰ ਛੁੱਟੀਆਂ ਹੋਣੀਆਂ, ਹੁਣ ਤਿੰਨ ਮੇਰੀਆਂ ਮਾਸੀਆਂ ਹੋ ਗਈਆਂ, ਤਿੰਨ ਮੇਰੇ ਚਾਰ ਮੇਰੇ ਮਾਸੇ ਮਤਲਬ ਮਾਮੇ ਹੋ ਗਏ, ਉਹਨਾਂ ਦਾ ਪਰਿਵਾਰ।
ਸੱਤ ਪਰਿਵਾਰ ਹੋ ਗਏ ਜੀ। ਜੀ। ਮਾਮੇ ਹੋ ਗਏ ਜੀ, ਪਰਿਵਾਰ ਹੋ ਗਿਆ।
ਹੁਣ ਜਦੋਂ ਅਸੀਂ ਇਕੱਠਾ ਸੀ, ਹੁਣ ਤੁਸੀਂ ਦੇਖੋ ਕਿੰਨੇ 50 60 ਬੰਦੇ ਹੋ ਗਏ। ਬੱਚੇ ਅਸੀਂ ਘੱਟੋ ਘੱਟ 20 25 ਦਾ ਬੱਚੀ ਬਣ ਜਾਂਦੇ ਤੇ ਉਹ ਸਾਡਾ ਕਿਤਨਾ, ਹਾਂ, ਸਾਡਾ ਕਿਤੇ ਨਾ ਕਿਤੇ ਬਚਪਨ ਦੀ ਉਹੀ ਖੇਲਣਾ ਕੁੱਦਣਾ ਇੱਧਰ, ਉਹ ਆਪਣੇ ਕਿਤੇ ਨਾ ਕਿਤੇ ਜਦੋਂ ਸ਼ਾਮ ਹੋਣੀ ਮੰਜੇ ਡਾਹ ਜਾਣਾ, ਗੱਲਾਂ ਬਾਤਾਂ ਮਾਰਨੀਆਂ, ਦੁੱਖ ਸੁੱਖ ਦੀਆਂ ਗੱਲਾਂ ਕਰਨੀਆਂ।
ਜੀ ਬਿਲਕੁਲ, ਸਾਰਾ ਪਰਿਵਾਰ, ਬਿਲਕੁਲ ਸਾਰਾ ਪਰਿਵਾਰ ਇਕੱਠਾ ਹੋ ਕੇ। ਹੂੰ। ਹਾਂ।
ਹੁਣ ਕੀ ਹੈ ਕਿ ਅੱਜ ਕੱਲ੍ਹ ਪਰਿਵਾਰ ਸਿਮਟ ਗਿਆ।
ਹੂੰ।
ਹੁਣ ਜ਼ਿਆਦਾਤਰ ਤਾਂ ਮਹਿੰਗਾਈ ਕਾਰਨ ਲਾ ਲਓ ਜਾਂ ਕੋਈ ਹੋਰ ਰੀਜ਼ਨਾਂ ਕਰਕੇ ਦੋ ਬੱਚੇ ਨੇ।
ਹੂੰ। ਬਿਲਕੁਲ ਸਰ, ਪਹਿਲਾਂ ਇੱਕ ਦੂਜੇ ਲਈ ਸਨਮਾਨ ਵੀ ਹੁੰਦਾ ਸੀਗਾ, ਇੱਜ਼ਤ ਵੀ ਹੁੰਦੀ ਸੀਗੀ, ਲੋਕ ਡਰਦੇ ਸੀਗੇ ਬੱਚੇ ਇੱਕ ਦੂਜੇ ਤੋਂ ਜਾਂ ਫਿਰ ਮਾਪਿਆਂ ਤੋਂ ਕਿ ਉਹ ਵੱਡਾ ਹੈ, ਪਰ ਅੱਜ ਕੱਲ੍ਹ ਬੱਚੇ ਡਰਦੇ ਨਹੀਂ ਹੈਗੇ। ਤੇ ਉਹੀ ਗੱਲ ਹੈ ਕਿ ਸਾਡਾ ਆਪਸ ਦੇ ਵਿੱਚ ਪਿਆਰ ਨਹੀਂ ਹੈਗਾ, ਤੇ ਇਸ ਕਰਕੇ ਬੱਚੇ ਵੀ ਨਹੀਂ ਡਰਦੇ ਤੇ ਸਨਮਾਨ ਵੀ ਨਹੀਂ ਰਿਹਾ, ਇੱਜ਼ਤ ਵੀ ਨਹੀਂ ਰਹੀ ਇੱਕ ਦੂਜੇ ਤੇ ਰਹੀ ਸਾਡੇ ਲਈ।
ਦੇਖੋ, ਗੱਲ ਇਹ ਹੈ ਕਿ ਪਹਿਲਾਂ ਮਹੱਲੇ, ਇੱਕ ਮੈਂ ਦੱਸਦਾ ਜੀ ਪਹਿਲਾਂ ਕੀ ਸੀਗਾ, ਹੁਣ ਤਾਂ ਪਿੰਡਾਂ 'ਚ ਵੀ ਮਾਹੌਲ ਬਦਲ ਗਿਆ।
ਹੂੰ। ਹੂੰ।
ਪਹਿਲਾਂ ਇੱਕ ਪਿੰਡ ਦੀ ਧੀ ਨੂੰ ਧੀ ਮੰਨਿਆ ਜਾਂਦਾ।
ਹੂੰ।
ਉੱਥੇ ਦੇ ਜਿਹੜੇ ਮੁੰਡੇ ਸੀਗੇ ਜਾਂ ਕੋਈ ਨੌਜਵਾਨ, ਉਹ ਉਹਨੂੰ ਅੱਖ ਚੱਕ ਕੇ ਨਹੀਂ ਦੇਖਦੇ ਸੀਗੇ।
ਹੂੰ। ਮਾੜੀ ਅੱਖ ਨਾਲ ਨਹੀਂ ਦੇਖਿਆ।
ਮਤਲਬ ਇੰਨੀ ਉਹ ਲੜਕੀਆਂ ਵੀ ਜਿਹੜੀਆਂ ਸੀਗੀਆਂ, ਉਹ ਸਿਰ ਤੇ ਚੁੰਨੀਆਂ ਰੱਖਦੀਆਂ ਸੀ।
ਹੂੰ। ਹੂੰ।
ਮਤਲਬ ਇੱਕ ਇੱਜ਼ਤ ਲਿਹਾਜ਼ ਹੁੰਦੀ ਸੀਗੀ ਕਿ ਯਾਰ ਇਹ ਮਤਲਬ ਕਿ ਉਹ 'ਚ ਰਹਿਣਾ, ਮਰਿਆਦਾ 'ਚ ਰਹਿਣਾ।
ਹੂੰ। ਮੇਰਾ ਭਰਾ ਆ ਜੀ, ਬਿਲਕੁਲ।
ਰਿਸਪੈਕਟ ਹੁੰਦੀ ਸੀ ਕਿ ਪੁਰਾਣੇ ਦਾ ਕਿਸੇ ਦਾ ਬਜ਼ੁਰਗ ਆ ਗਿਆ, ਸਿਰ ਤੇ ਚੁੰਨੀ ਲੈ ਲਓ। ਨੂੰਹਾਂ ਆਉਣੀਆਂ ਉਹਨਾਂ ਦੀਆਂ, ਬਹੂਆਂ ਆਉਣੀਆਂ, ਬਹੂ ਰਾਣੀਆਂ ਕਹਿ ਦਈਏ, ਉਹ ਵੀ ਸਿਰ ਤੇ ਚੁੰਨੀਆਂ ਲੈ ਕੇ ਤੁਰਦੀਆਂ ਸੀਗੀਆਂ ਕਿ ਯਾਰ ਇਹ ਸਾਡਾ ਪਿੰਡ ਦਾ ਬਜ਼ੁਰਗ ਹੈ।
ਜੀ ਜੀ। ਹੂੰ ਹੂੰ
ਹੁਣ ਜਿਉਂ-ਜਿਉਂ ਵਕਤ ਬਦਲ ਗਿਆ, ਹੁਣ ਤਾਂ ਗੁਆਂਢੀ ਦਾ ਕਹਿਣਾ ਨਹੀਂ ਚਾਹੀਦਾ, ਹੁਣ ਤਾਂ ਆਪਾਂ ਪਿੰਡ ਦੀ ਗਲੀ, ਪਿੰਡ ਦੀ ਮੁੰਡੇ ਇੱਕ ਇੱਕ ਦੂਜੇ ਨਾਲ ਪਿਆਰ ਮੁਹੱਬਤ ਦੀਆਂ ਪੀਂਘਾਂ ਪਾਈ ਜਾਂਦੇ ਨੇ, ਗਲਤ ਨਿਗਾਹ ਰੱਖਦੇ ਨੇ।
ਹੂੰ
ਮਤਲਬ ਹੁਣ ਅਸੀਂ ਕਿਤੇ ਨਾ ਕਿਤੇ ਰਿਸ਼ਤਿਆਂ 'ਚ ਖੋਖਲੇ ਹੋ ਗਏ। ਪਤਾ ਸਾਨੂੰ ਵੀ ਇਹ ਜੋ ਕਰ ਰਹੇ ਹਾਂ ਅਸੀਂ ਗਲਤ ਕਰ ਰਹੇ ਹਾਂ, ਇਹਦਾ ਇਲਜ਼ਾਮ ਗਲਤ ਹੋਣਾ, ਪਰ ਕਿਤੇ ਨਾ ਕਿਤੇ ਗੱਲ ਉਹੀ ਆ ਜਾਂਦੀ ਹੈ, ਅਸੀਂ ਸਵਾਰਥੀ ਹੋ ਕੇ ਇਹ ਗਲਤ ਚੱਕਰਾਂ 'ਚ ਪੈ ਗਏ, ਗਲਤ ਮਾਹੌਲ 'ਚ ਪੈ ਗਏ।
ਹੂੰ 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 ਹੂੰ
ਜਿੱਥੇ ਅਗਰ ਸਾਡੀ ਕੋਈ ਧੀ ਭੈਣ ਨੂੰ ਕੋਈ ਗਲਤ ਨਿਗਾਹ ਨਾਲ ਦੇਖਦਾ, ਸਾਡੀਆਂ ਭੈਣਾਂ ਨੂੰ ਦੇਖਦਾ, ਸਾਡੀਆਂ ਬਹੂਆਂ ਰਾਣਾਂ ਨੂੰ ਦੇਖਦਾ ਜਾਂ ਸਾਡੇ ਕਜ਼ਨ ਨੂੰ ਦੇਖਦਾ, ਤਾਂ ਸਾਡਾ ਖੂਨ ਖੋਲਦਾ।
ਹੂੰ
ਪਰ ਕਿਤੇ ਨਾ ਕਿਤੇ ਕਹਿੰਦੇ ਨਾ ਕਿ ਉਰੇ ਜ਼ਮੀਰ ਇੱਕ ਹੁੰਦਾ, ਕਹਿੰਦੇ ਯਾਰ ਬੰਦੇ ਦੀ ਆਤਮਾ ਨਾ ਦੂਸ਼ਿਤ ਹੋਵੇ, ਸਰੀਰ ਦਾ ਕੀ ਹੈ, ਇੱਥੇ ਮਰ ਰਹਿ ਜਾਣਾ।
ਹੂੰ ਜੀ।
ਲੇਕਿਨ ਹੁਣ ਕੀ ਹੈ ਕਿ ਅਸੀਂ ਮਨ 'ਚ ਬੰਦੇ ਦੇ ਗਲਤ ਖਿਆਲ ਰੱਖ ਲੈਣੇ, ਗਲਤ ਸੋਚ ਲੈਣਾ, ਉਹ ਕਿਤੇ ਨਾ ਕਿਤੇ ਸਾਡੀ ਆਤਮਾ ਵੀ ਗੰਦੀ ਹੋ ਗਈ।
ਹੂੰ ਜੀ ਜੀ ਬਿਲਕੁਲ। ਮੈਂ ਦਰਸ਼ਕਾਂ ਨੂੰ ਗੁਜ਼ਾਰਿਸ਼ ਕਰੂੰਗਾ ਕਿ ਜੇਕਰ ਉਹ ਸਾਡੇ ਨਾਲ ਗੱਲਬਾਤ ਕਰਨਾ ਚਾਹੁੰਦੇ ਨੇ ਜਾਂ ਕੋਈ ਸੁਝਾਅ ਦੇਣਾ ਚਾਹੁੰਦੇ ਨੇ ਜਾਂ ਕੋਈ ਵਿਚਾਰ ਆਪਣਾ ਰੱਖਣਾ ਚਾਹੁੰਦੇ ਨੇ, ਤਾਂ ਸਕਰੀਨ ਦੇ ਦਿਖ ਰਹੇ ਨੰਬਰ ਦੇ ਉੱਤੇ ਤੁਸੀਂ ਸਾਨੂੰ ਕਾਲ ਕਰ ਸਕਦੇ ਹੋ ਇਸ ਵਕਤ, ਤੇ ਤੁਸੀਂ ਸਾਡੇ ਨਾਲ ਗੱਲ ਕਰ ਸਕਦੇ ਹੋ ਤੇ ਆਪੋ ਆਪਣੇ ਵਿਚਾਰ ਦੇ ਸਕਦੇ ਹੋ ਕਿ ਪਹਿਲਾਂ ਘਰ ਕੱਚੇ ਹੁੰਦੇ ਸੀਗੇ ਤੇ ਜਿਹੜੇ ਰਿਸ਼ਤੇ ਵੀ ਬੜੇ ਪੱਕੇ ਹੁੰਦੇ ਸੀਗੇ, ਤੇ ਹੁਣ ਜਿਹੜਾ ਘਰ ਹੈ ਸਾਡਾ ਉਹ ਬਿਲਕੁਲ ਪੱਕਾ ਹੋ ਗਿਆ ਜੀ ਸੁਰਿੰਦਰ ਜੀ, ਤੇ ਜਿਹੜੇ ਰਿਸ਼ਤੇ ਵੀ ਉਹ ਕੱਚੇ ਹੋ ਗਏ ਨੇ।
ਬਿਲਕੁਲ ਉਹ ਕੱਚੇ ਨੇ ਜੀ, ਕੱਚੇ
ਬਿਲਕੁਲ ਉਲਟ ਹੋ ਗਿਆ, ਸਾਡਾ ਜਨਰੇਸ਼ਨ ਗੈਪ ਇੰਨਾ ਕੁ ਵੱਧ ਗਿਆ ਕਿ ਜਿਹੜੀਆਂ ਮੋਹ ਦੀਆਂ ਤੰਦਾਂ ਨੇ ਨਾ ਟੁੱਟਦੀਆਂ ਜਾ ਰਹੀਆਂ ਹੀ ਨੇ। ਸੋ ਹੁਣ ਸਾਨੂੰ ਜਿਹੜਾ ਜੇਕਰ ਆਪਾਂ ਘਰ ਦੇ ਵਿੱਚ ਕੱਚੇ ਵੀ ਰਹਿੰਦੇ ਹਾਂ ਨਾ, ਇੱਕ ਸਾਡੇ ਹੱਥਾਂ ਦੇ ਵਿੱਚ ਗੈਜਟ ਆ ਗਿਆ, ਮੋਬਾਇਲ ਆ ਗਿਆ। ਮੇਰਾ ਖਿਆਲ ਹੈ ਟੈਕਨੋਲੋਜੀ ਨੇ ਆਉਣ ਦੇ ਨਾਲ ਕਿਤੇ ਨਾ ਕਿਤੇ ਜਿਹੜਾ ਸਾਡਾ ਇਹ ਮੋਹ ਦੀਆਂ ਤੰਦਾਂ ਨੇ, ਰਿਸ਼ਤਿਆਂ ਦਾ ਨਿੱਘ ਹੈ, ਇਹ ਤੋੜ ਹੀ ਦਿੱਤਾ।
ਨਹੀਂ। ਦੇਖੋ, ਗੱਲ ਬਦਲਿਆ ਕੁਝ ਨਹੀਂ, ਇਨਸਾਨ ਬਦਲ ਰਿਹਾ। ਹੁਣ ਤੁਸੀਂ ਦੇਖਿਆ ਹੋਣਾ, ਇਨਸਾਨ ਘਰੇ ਜਾਂਦਾ, ਉਹ ਮੋਬਾਇਲ ਯੂਜ਼ ਕਰ ਲਿਆ ਜਾਂ ਕੁਝ ਗੱਲਾਂ ਸਾਲਾਂ ਮਾਰ ਲਈਆਂ, ਦੂਜੀ ਨੂੰ ਉਹ ਸ਼ੋਅ ਕਰੂਗਾ।
ਅੱਛਾ ਜੀ। ਹੂੰ
ਅਗਰ ਕੋਈ ਆਪਾਂ ਰਿਸ਼ਤੇਦਾਰੀ 'ਚ ਜਾਣਾ ਕਿਤੇ, ਯਾਰ ਮੈਂ ਤਾਂ ਬਹੁਤ ਬਿਜ਼ੀ ਹਾਂ, ਮੇਰੇ ਕੋਲ ਟਾਈਮ ਨਹੀਂ, ਮੈਨੂੰ ਆਫਿਸ ਛੁੱਟੀ ਨਹੀਂ ਮਿਲਦੀ।
ਹੂੰ ਬਿਲਕੁਲ। ਜੀ
ਹੁਣ ਘਰ ਆਪਾਂ ਘਰੇ ਵੀ ਜਾਂਦੇ ਹਾਂ, ਘਰ ਜਾ ਕੇ ਆਪਾਂ ਕਰਦੇ ਕੀ ਹਾਂ, ਕਿੰਨਾ ਕੁ ਆਪਾਂ ਟਾਈਮ ਪਰਿਵਾਰ ਨੂੰ ਦਿੰਦੇ ਹਾਂ, ਜਾਂ ਕਿੰਨਾ ਆਪਾਂ ਇੱਕ ਸੰਡੇ ਮਿਲਦਾ ਆਪਾਂ ਨੂੰ ਛੁੱਟੀ ਹੋ ਜਾਂਦੀ, ਹਫ਼ਤੇ 'ਚ ਇੱਕ ਛੁੱਟੀ ਮਿਲਦੀ ਹੈ, ਕਿੰਨਾ ਕੁ ਆਪਾਂ ਰਿਸ਼ਤੇਦਾਰੀ 'ਚ ਜਾਂਦੇ ਹਾਂ ਜਾਂ ਕਿੰਨਾ ਕੁ ਆਪਾਂ ਇੰਜੋਇਮੈਂਟ ਫੈਮਿਲੀ ਨਾਲ ਕਰਦੇ ਹਾਂ।
ਜੀ ਜੀ ਜੀ। ਹੂੰ ਹੂੰ ਹੂੰ
ਪਰ ਕਿਤੇ ਨਾ ਕਿਤੇ ਗੱਲ ਉਹੀ ਆ ਜਾਂਦੀ ਹੈ ਕਿ ਦੇਖੋ, ਇਹ ਜਿਹੜੇ ਆਪਾਂ ਕਹਿ ਦਈਏ ਮੋਬਾਇਲ ਆ ਗਿਆ ਜੀ, ਆਹ ਆ ਗਿਆ, ਅਸੀਂ ਸਿਰਫ ਉਹ ਆਪਣੇ ਫਰੈਸ਼ ਹੋਣ ਨੂੰ, ਮਾਈਂਡ ਨੂੰ ਜਾਂ ਟਾਈਮ ਪਾਸ ਕਰਨ ਲਈ ਯੂਜ਼ ਕਰਦੇ ਹਾਂ।
ਜੀ
ਪਹਿਲਾਂ ਕੀ ਹੁੰਦਾ ਸੀਗਾ, ਲੋਕ ਗੱਲਾਂ ਬਾਤਾਂ ਨੂੰ ਜ਼ਿਆਦਾ ਰੈਫਰੈਂਸ ਦਿੰਦੇ ਸੀਗੇ, ਪਿਆਰ ਮੁਹੱਬਤ ਨੂੰ ਦਿੰਦੇ, ਇੱਜ਼ਤ ਨੂੰ ਦਿੰਦੇ ਸੀਗੇ, ਸਿਆਣਿਆਂ ਬੰਦਿਆਂ ਤੋਂ ਗੱਲਾਂ ਸੁਣਦੇ ਸੀਗੇ।
ਜੀ ਜੀ ਜੀ। ਮੇਰਾ ਖਿਆਲ ਹੈ ਜੀ ਇੱਕ ਕਾਲਰ ਸਾਡੇ ਨਾਲ ਜੁੜ ਚੁੱਕੇ ਨੇ। ਹੈਲੋ ਮਨਪ੍ਰੀਤ ਜੀ।
ਸਤਿ ਸ਼੍ਰੀ ਅਕਾਲ ਸਰ, ਅਸੀਂ ਨਾ ਅੱਜ ਇੱਕ ਵਿਸ਼ਾ ਰੱਖਿਆ ਹੋਇਆ ਕਿ ਨਾ ਜਿਹੜੇ ਘਰ ਪਹਿਲਾਂ ਕੱਚੇ ਹੁੰਦੇ ਸੀਗੇ ਕਿ ਹੁਣ ਰਿਸ਼ਤੇ, ਪਹਿਲਾਂ ਰਿਸ਼ਤੇ ਵੀ ਬੜੇ ਪੱਕੇ ਹੁੰਦੇ ਸੀਗੇ ਤੇ ਹੁਣ ਜਿਹੜੇ ਘਰ ਸਾਡੇ ਕੱਚੇ ਨੇ, ਪੱਕੇ ਨੇ ਤੇ ਰਿਸ਼ਤੇ ਵੀ ਕੱਚੇ ਨੇ, ਤੇ ਉਹ ਇਸ ਬਾਬਤ ਦੇ ਉੱਤੇ ਤੁਸੀਂ ਸਾਨੂੰ ਕੀ ਵਿਚਾਰ ਦੇਣਾ ਚਾਹੋਗੇ ਜੀ?
ਇਸ ਬਾਬਤ ਇਹੀ ਵਿਚਾਰ ਹੈਗਾ ਕਿ ਜਿੱਦਾਂ ਪਹਿਲਾਂ ਲੋਕਾਂ ਦਾ ਪਿਆਰ ਸੀਗਾ ਆਪਸੀ, ਮਕਾਨਾਂ ਦੀ ਜੇ ਗੱਲ ਆ ਲਈਏ, ਮਕਾਨ ਕੱਚੇ ਸੀਗੇ, ਲੋਕ ਇਕੱਠੇ ਹੋ ਕੇ ਜਿਹੜੇ ਬਹਿੰਦੇ ਸੀਗੇ ਆਪਸ 'ਚ, ਤੇ ਉੱਦਾਂ ਹੀ ਲੋਕਾਂ ਦੇ ਵਿੱਚ ਆਪਸੀ ਪਿਆਰ, ਗੱਲਾਂ ਬਾਤਾਂ ਜਿਹੜੀ ਆਪਣੀ ਵਿਚਾਰ ਵਟਾਂਦਰਾ ਸਾਂਝਾ ਕਰਦੇ ਸੀਗੇ।
ਹੂੰ ਹੂੰ ਜੀ।
ਪਰ ਜਿਹੜਾ ਅੱਜ ਦਾ ਯੁੱਗ ਆ ਗਿਆ, ਜਿੱਦਾਂ ਜਿੱਦਾਂ ਸਾਡੀ ਟੈਕਨੋਲੋਜੀ ਜਿਹੜੀ ਵੱਧਦੀ ਗਈ ਆ, ਉਸੇ ਤਰ੍ਹਾਂ ਸਾਡੇ ਜਿਹੜੇ ਮਕਾਨਾਂ ਦੇ ਵਿੱਚ ਜਿਹੜਾ ਆਪਣਾ ਤਬਦੀਲੀ ਆਈ ਹੈਗੀ ਆ, ਮਕਾਨ ਜਿਹੜੇ ਪੱਕੇ ਹੁੰਦੇ ਜਾ ਰਹੇ ਨੇ, ਉਸੇ ਹੀ ਤਰੀਕੇ ਹੁਣ ਲੋਕਾਂ ਦੇ ਵੀ ਜਿਹੜਾ ਦੂਰੀਆਂ ਉਹ ਵੱਧ ਗਈਆਂ ਨੇ।
ਹੂੰ ਹੂੰ ਹੂੰ
ਲੋਕ ਜਿਹੜੇ ਆਪਣੇ ਕੰਮਾਂ ਕਾਰਾਂ ਦੇ ਵਿੱਚ ਜ਼ਿਆਦਾ ਰੁਝਾਨ ਪੈਦਾ ਹੋ ਗਿਆ ਤੇ ਉਸ ਕਰਕੇ ਜਿਹੜਾ ਹੁਣ ਆਪਸੀ ਜਿਹੜੇ ਬੈਠਣ ਦਾ, ਉੱਠਣ ਦਾ ਜਿਹੜਾ ਸਮਾਂ ਬੜਾ ਹੀ ਘੱਟ ਹੋ ਗਿਆ ਲੋਕਾਂ ਕੋਲ ਨਾ।
ਪਿਆਰ ਘੱਟ ਰਿਹਾ।
ਤੇ ਦੂਜਾ ਟੈਕਨੋਲੋਜੀ ਦੀ ਜੇ ਗੱਲ ਕਰ ਲਈਏ ਤਾਂ ਮੋਬਾਈਲਾਂ ਦੇ ਵਿੱਚ ਅੱਜ ਕੱਲ੍ਹ ਦੇ ਬੱਚਿਆਂ ਨੂੰ ਦੇਖੀਏ ਤਾਂ ਆਪਸ 'ਚ ਲੱਗੇ ਰਹਿੰਦੇ ਨੇ ਤੇ ਮਾਂ ਬਾਪ ਜਾਂ ਦਾਦਾ ਦਾਦੀ ਦੇ ਕੋਲ ਬੈਠਣ ਦਾ ਜਿਹੜਾ ਬੱਚਿਆਂ ਕੋਲ ਸਮਾਂ ਹੈਗਾ ਹੀ ਨਹੀਂ ਹੈਗਾ।
ਤੇ ਸਰ
ਸੋ ਇਸ ਨੂੰ ਦੇਖਦੇ ਹੋਏ।
ਅੱਛਾ ਸਰ, ਜੇ ਹਾਂਜੀ ਸਰ, ਜੇ ਆਪਾਂ ਗੱਲ ਕਰੀਏ ਪੁਰਾਣਾ ਜ਼ਮਾਨੇ ਦੀ ਗੱਲ ਜਾਂ ਪਿੰਡ ਦੇ ਸ਼ਹਿਰ ਦੀ, ਹੁਣ ਵੀ ਗੱਲ ਕਰਦੇ ਹਾਂ ਕਿ ਪਿੰਡ ਔਰ ਸ਼ਹਿਰ ਦੇ ਵਿੱਚ ਬਹੁਤ ਜ਼ਿਆਦਾ ਅੰਤਰ ਹੈ।
ਹਾਂਜੀ ਹਾਂਜੀ
ਪਿੰਡ ਵਿੱਚ ਅੱਜ ਵੀ ਇੱਕ ਇੱਜ਼ਤ ਲਿਹਾਜ਼ ਦੇਖਿਆ ਜਾਂਦਾ, ਇੱਕ ਦੂਜੇ ਦੇ ਦੁੱਖ ਸੁੱਖ 'ਚ ਖੜਦੇ ਨੇ।
ਹਾਂਜੀ ਹਾਂਜੀ
ਪਰ ਅਗਰ ਸ਼ਹਿਰ ਦੀ ਗੱਲ ਕਰੀਏ, ਸ਼ਹਿਰ ਦਾ ਇਹ ਨਹੀਂ ਪਤਾ ਗਵਾਂਢੀ ਦਾ ਗਵਾਂਢੀ ਨਾਲ ਕੀ ਰੌਲਾ ਹੈ, ਕੌਣ ਆਉਂਦਾ ਕੌਣ ਜਾਂਦਾ।
ਹਾਂਜੀ
ਪਿੰਡ 'ਚ ਅਗਰ ਕਿਸੇ ਦਾ ਧੀ ਭੈਣ ਆਉਂਦਾ, ਸਭ ਨੂੰ ਪਤਾ ਕਿ ਕਿਹਦੀ ਕੁੜੀ ਕਿੱਥੇ ਵਿਆਹੀ ਵੀ ਹੈ, ਕਿਹਦਾ ਮੁੰਡਾ ਕਿੱਥੇ ਵਿਆਹਿਆ ਪਿਆ।
ਹਾਂਜੀ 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 ਹਾਂਜੀ।
ਸ਼ਹਿਰ 'ਚ ਤਾਂ ਇਹ ਨਹੀਂ ਪਤਾ ਲੱਗਦਾ ਕੌਣ ਕਿਹਦਾ ਆ ਰਿਹਾ,
ਹਾਂ, ਇਹ ਤਾਂ ਹੈ। ਹਾਂਜੀ, ਇਹ ਤਾਂ ਹੈ ਹੀ। ਤੇ ਸਰ ਇਹਦਾ ਇਹੀ ਕਾਰਨ।
ਕਿ ਕਿਤੇ ਨਾ ਕਿਤੇ। ਹਾਂਜੀ, ਤੇ ਤੁਹਾਨੂੰ ਕੀ ਲੱਗਦਾ ਕਿ ਜੇ ਸ਼ਹਿਰ ਹੈ ਉਹ ਇੱਕ ਫਾਰਮੈਲਿਟੀ ਤੌਰ ਤੇ ਰਹਿੰਦਾ, ਦਿਲੋਂ ਪਿਆਰ ਨਹੀਂ ਹੈਗਾ, ਆਰਟੀਫਿਸ਼ਅਲ ਸਮਾਈਲ ਹੁੰਦੀ ਆ ਸਾਡੇ ਕੋਲੇ, ਦਿਖਾਵੇ ਵਾਲੀ ਜ਼ਿੰਦਗੀ ਅਸੀਂ ਜ਼ਿਆਦਾ ਜੀ ਰਹੇ ਹਾਂ, ਰੀਅਲ ਜ਼ਿੰਦਗੀ ਹੈ ਕੀ ਅਸੀਂ ਭੁੱਲਦੇ ਜਾ ਰਹੇ ਹਾਂ ਸ਼ਹਿਰਾਂ 'ਚ।
ਹਾਂਜੀ ਹਾਂਜੀ। ਸਰ ਗੱਲ ਇਹ ਹੈਗੀ ਆ ਨਾ, ਕਿਉਂਕਿ ਲੋਕਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਲੋਕ ਰਹਿ ਰਹੇ ਨੇ, ਕੰਮਾਂ ਕਾਰ ਦੇ ਵਿੱਚ ਇੰਨੇ ਰੁਝਾਅ ਹੈਗੇ ਨੇ ਉਹਨਾਂ ਦੇ ਕਿ ਉਹਨਾਂ ਨੂੰ ਆਪਸ 'ਚ ਉਹੀ ਤੁਹਾਡੇ ਵਾਲੀ ਗੱਲ ਫੇਰ ਆ ਜਾਂਦੀ ਹੈ ਕਿ ਉਹਨਾਂ ਨੂੰ ਪਤਾ ਹੀ ਨਹੀਂ ਹੈਗਾ ਕਿ ਸਾਡਾ ਗੁਆਂਢੀ ਕੌਣ ਹੈਗਾ, ਗੁਆਂਢੀ ਦਾ ਨਾਂ ਕੀ ਹੈ, ਇੱਥੇ ਤੱਕ ਵੀ ਨਹੀਂ ਪਤਾ ਹੁੰਦਾ ਲੋਕਾਂ ਨੂੰ, ਕਿਉਂਕਿ ਉਹ ਆਪਸ ਦੇ ਵਿੱਚ ਮਿਲਦੇ ਨਹੀਂ।
ਨਹੀਂ ਸਰ, ਗੱਲ ਇਹ ਹੈ ਕਿ
ਕਿਉਂਕਿ ਪਿੰਡਾਂ ਦੇ ਵਿੱਚ ਸੱਥਾਂ ਬਣੀਆਂ ਹੁੰਦੀ ਸੀਗੀ ਪਹਿਲਾਂ, ਚਾਹੇ ਲੋਕ ਸ਼ਾਮ ਨੂੰ ਬਹਿੰਦੇ ਸੀਗੇ ਉੱਥੇ, ਆਉਂਦੇ ਜਾਂਦੇ ਬੰਦੇ ਜਿਹੜੇ ਆਪਸ 'ਚ ਮਿਲਦੇ ਸੀਗੇ, ਤਾਂ ਉਹਨਾਂ ਨਾਲ ਕੁਛ ਨਾ ਕੁਛ ਜਿਹੜੇ ਆਪਣੇ ਵਿਚਾਰ ਸਾਂਝੇ ਕਰਦੇ ਸੀਗੇ।
ਜੀ
ਪਰ ਜਿਹੜਾ ਸ਼ਹਿਰਾਂ ਦੇ ਵਿੱਚ ਇਹ ਮਾਹੌਲ ਨਹੀਂ ਕਿਤੇ ਮਿਲਦਾ ਹੈਗਾ ਦੇਖਣ ਨੂੰ। ਸਾਰੇ ਆਪਣੇ ਕੰਮਾਂ ਤੋਂ ਆਉਂਦੇ ਨੇ ਆਪਣੇ ਘਰਾਂ ਦੇ ਵਿੱਚ, ਘਰਾਂ ਤੋਂ ਫੇਰ ਕੰਮਾਂ ਦੇ ਵਿੱਚ, ਜਾਂ ਫਿਰ ਸ਼ਹਿਰਾਂ ਦੇ ਵਿੱਚ ਫੈਸਿਲਿਟੀ ਜਿਹੜੀ ਜ਼ਿਆਦਾ ਹੈਗੀ ਆ, ਲੋਕਾਂ ਨੇ ਆਪਣਾ ਇੰਜੋਏ ਕਰਨਾ, ਕਿਤੇ ਕਲੱਬਾਂ 'ਚ ਚਲੇ ਗਏ ਜਾਂ ਕਿਤੇ ਹੋਰ ਥਾਵਾਂ ਦੇ ਉੱਤੇ ਚਲੇ ਗਏ। ਤੇ ਇਹ ਜਿਹੜੀਆਂ ਪਿੰਡਾਂ ਦੇ ਵਿੱਚ ਅਜਿਹੀਆਂ ਚੀਜ਼ਾਂ ਦੀ ਜਿਹੜੀ ਅੱਜ ਕੱਲ੍ਹ ਘਾਟ ਹੈਗੀ ਆ, ਉਹਦੇ ਕਰਕੇ ਪਿੰਡਾਂ ਦੇ ਵਿੱਚ ਲੋਕ ਅਜੇ ਇਕੱਠੇ ਨੇ। ਪਰ ਪਿੰਡਾਂ ਦੇ ਵਿੱਚ ਵੀ ਅੱਜ ਕੱਲ੍ਹ ਉਹ ਸ਼ਹਿਰਾਂ ਵਾਲਾ ਜਿਹੜਾ ਮਾਹੌਲ ਹੌਲੀ ਹੌਲੀ ਬਣਨਾ ਜਿਹੜਾ ਉਹ ਸ਼ੁਰੂ ਹੋ ਚੁੱਕਿਆ ਹੈ।
ਜੀ ਤੇ ਸਰ ਜੇ ਆਪਾਂ ਗੱਲ ਕਰਦੇ ਹਾਂ, ਤੁਸੀਂ ਇੱਕ ਨਾਮ ਕਿਹਾ ਕਿ ਸ਼ਹਿਰ ਦੇ ਲੋਕ ਬਿਜ਼ੀ ਬਹੁਤ ਨੇ, ਪਰ ਜੋ ਮੈਨੂੰ ਲੱਗਦਾ ਹੈ ਕਿ ਸ਼ਹਿਰ ਦੇ ਲੋਕ ਜਾਣ ਬੁੱਝ ਕੇ ਆਪਣੇ ਆਪ ਨੂੰ ਇੱਕ ਦਿਖਾਵੇ ਵਾਲੀ ਜਾਂ ਇੱਕ ਟਾਈਮ ਪਾਸ ਕਰ ਲਈ, ਉਹ ਫੈਮਿਲੀ ਨੂੰ ਟਾਈਮ ਦੇਣ ਦੀ ਬਜਾਏ ਜਾਂ ਕਿ ਆਪਾਂ ਰਿਸ਼ਤੇਦਾਰੀ 'ਚ ਜਾਣਾ ਹੁੰਦਾ ਹੈ ਜਾਂ ਆਪਾਂ ਉਹ ਨਹੀਂ ਬਜਾਏ ਕਿ ਕਿਤੇ ਨਾ ਕਿਤੇ ਆਪਣੇ ਫਰੈਂਡ ਸਰਕਲ ਜਾਂ ਬਿਜ਼ਨਸ ਤੌਰ ਤੇ ਅੱਗੇ ਮੂਹਰੇ ਪ੍ਰੈਜ਼ੈਂਟ ਕਰਦੇ ਆ।
ਹਾਂਜੀ ਹਾਂ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ
ਯਾਰ ਆਪਾਂ ਯਾਰੀ ਦੀ ਗੱਲ ਕਰਦੇ ਹਾਂ ਕਿ ਯਾਰੀ ਦੋਸਤੀ ਹੁੰਦੀ ਹੈ, ਅਸੀਂ ਉਸ ਬੰਦੇ ਨੂੰ ਮਿਲਦੇ ਹਾਂ ਜਿਸ ਬੰਦੇ ਨੂੰ ਸਾਨੂੰ ਮਤਲਬ ਹੈ, ਜਿਸ ਤੋਂ ਸਾਨੂੰ ਕੰਮ ਲੈਣਾ ਹੈ ਜਾਂ ਸਾਡੇ ਨਾਲ ਦਾ ਰਿਲੇਟਡ ਸਾਡਾ ਸਟੈਂਡਰਡ ਹੈ ਜਿਹੜਾ ਉਹਨੂੰ ਮੈਚ ਕਰਦਾ।
ਹਾਂਜੀ। ਹਾਂਜੀ ਹਾਂਜੀ। ਹਾਂ, ਇਹ ਤਾਂ ਹੈ। ਹਾਂਜੀ ਹਾਂ। ਹਾਂਜੀ ਹਾਂਜੀ।
ਚਾਹੇ ਆਪਾਂ ਘੁੰਮਣ ਦੀ ਗੱਲ ਕਰ ਰਹੇ ਹੋ ਤੁਸੀਂ ਜਾਂ ਕਿਤੇ ਪੱਬਾਂ 'ਚ ਗੱਲ ਕਰਨੀ ਆ, ਪਰ ਕੋਈ ਐਸੇ ਇੱਕ ਜਦੋਂ ਆਪਾਂ ਪਿੰਡਾਂ 'ਚ ਚਲੇ ਜਾਂਦੇ ਆ, ਉਦੋਂ ਲੋਕ ਜ਼ਿਆਦਾ ਪੈਸੇ ਨੂੰ ਅਹਿਮੀਅਤ ਨਹੀਂ ਦਿੰਦੇ।
ਹਾਂਜੀ ਹਾਂਜੀ। ਹਾਂਜੀ
ਉਹ ਤਾਂ ਕਿਤੇ ਨਾ ਕਿਤੇ ਕੋਈ ਕਿਸੇ ਜੱਟ ਕੋਲੇ ਜਾਂ ਕਿਸੇ ਭਾਈਚਾਰੇ ਕੋਲੇ, ਦੋਸਤ ਕੋਲੇ, ਕਿਸੇ ਕੋਲੇ ਜ਼ਮੀਨ ਹੈ, ਕੋਈ ਵਿਚਾਰਾ ਹੋਰ ਕਾਸਟ ਦਾ, ਕੋਈ ਖੇਤੀ ਕਰ ਰਿਹਾ ਹੈ, ਕੋਈ ਦਿਹਾੜੀ ਕਰ ਰਿਹਾ ਹੈ, ਜਾਂ ਕੋਈ ਕਿਤੇ ਨਾ ਕਿਤੇ ਜਿਹੜੇ ਸਰਕਾਰੀ ਨੇ ਜਾਂ ਪ੍ਰਾਈਵੇਟ ਨੇ ਜੋਬ ਕਰਦੇ ਨੇ, ਉਹ ਉਹਨਾਂ ਨੂੰ ਇੱਕ ਤਰ੍ਹਾਂ ਦੇ ਮਿਲਦੇ ਜੁਲਦੇ ਨੇ।
ਹਾਂਜੀ। ਹਾਂਜੀ। ਹੂੰ ਹੂੰ ਹੂੰ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਉਹ ਹੁਣ ਵੀ ਨਹੀਂ ਦੇਖਦੇ ਉਹ ਕਿਤੇ ਚਲਾ ਬਾਈ ਕਿੱਥੇ ਜਾਂਦੇ ਆ, ਚਾਹ ਪੀਂਦੇ ਨੇ, ਮਿਲਦੇ ਨੇ।
ਹਾਂ। ਹਾਂਜੀ ਹਾਂਜੀ।
ਪਰ ਸ਼ਹਿਰ 'ਚ ਕਿਤੇ ਨਾ ਕਿਤੇ ਮੈਨੂੰ ਲੱਗਦਾ ਕਿਤੇ ਨਾ ਕਿਤੇ ਸੈਲਫਿਸ਼ ਲੋਕ ਜ਼ਿਆਦਾ ਨੇ, ਮਤਲਬੀ ਲੋਕ ਨੇ।
ਹਾਂਜੀ। ਇਹ ਮਤਲਬੀ ਤਾਂ ਹੁਣ ਉਹ ਚੀਜ਼ਾਂ ਮਤਲਬੀ ਬਣਾ ਦਿੰਦੀਆਂ ਨੇ ਨਾ ਚੀਜ਼, ਕੋਈ ਕਿਸੇ ਚੀਜ਼ ਨੂੰ ਆਪਾਂ ਦੇਖ ਲਈਏ, ਮੰਨ ਲਓ ਉਹਨਾਂ ਦੇ ਵਿੱਚ ਆਪਸੀ ਜਿਹੜੇ ਪਿੰਡਾਂ ਦੇ ਵਿੱਚ ਜਿਹੜੇ ਲੋਕ ਬਹਿੰਦੇ ਸੀਗੇ, ਉੱਠਦੇ ਸੀਗੇ, ਇੱਕ ਪਰਿਵਾਰ ਚੋਂ ਜਿਹੜੇ ਵੱਖ-ਵੱਖ ਪਿੰਡਾਂ ਦੇ ਵਿੱਚ ਲੋਕ ਆਏ ਹੋਏ ਨੇ, ਇੱਕ ਸਮਾਜ ਦੇ ਨਾਲ ਜੁੜੇ ਹੋਏ ਨੇ। ਇੱਥੇ ਜਿਹੜੇ ਵੱਖ-ਵੱਖ ਮਤਲਬ ਖਿੱਤਿਆਂ ਦੇ ਲੋਕ ਨੇ, ਉਹ ਆਪਣੇ ਆਪਣੇ ਜਿਹੜੇ ਕੰਮਾਂ ਕਾਰਾਂ ਦੇ ਵਿੱਚ ਬਿਜ਼ੀ ਨੇ। ਜਦੋਂ ਵੀ ਉਹ ਕਿਸੇ ਨੂੰ ਮਿਲਦੇ ਨੇ ਜਾਂ ਤਾਂ ਕਿਸੇ ਕੰਮ ਕਰਕੇ, ਉਹੀ ਸੈਲਫੀ ਵਾਲੀ ਗੱਲ ਆ ਜਾਂਦੀ ਆ, ਜਦੋਂ ਉਹਨਾਂ ਨੂੰ ਕੰਮ ਹੁੰਦਾ ਉਦੋਂ ਹੀ ਜਿਹੜੇ ਉਹ ਆਪਸ 'ਚ ਇੱਕ ਦੂਜੇ ਨੂੰ ਮਿਲਦੇ ਨੇ।
ਜੀ ਜੀ। ਅੱਛਾ, ਤੇ ਸਰ ਇੱਕ ਗੱਲ ਹੋਰ ਗੱਲ ਕਹਿਣਾ ਚਾਹੁੰਦਾ, ਤੁਸੀਂ ਵੀ ਸ਼ਹਿਰ 'ਚ ਰਹਿੰਦੇ ਹੋ, ਤੁਹਾਡੇ ਯਾਰ ਦੋਸਤ ਪਿੰਡਾਂ ਦੇ ਵੀ ਹੋਣੇ, ਤੇ ਤੁਹਾਨੂੰ ਕੀ ਲੱਗਦਾ ਕਿ ਜਿਹੜੇ ਪਿੰਡਾਂ ਵਾਲੇ ਬੰਦੇ ਨੇ ਉਹ ਫ੍ਰੀ ਥੋੜ੍ਹਾ ਜਿਹਾ ਮਾਈਂਡ ਹੈ ਉਹਨਾਂ ਦਾ ਜਾਂ ਮੈਂਟਲੀ ਤੌਰ ਤੇ ਥੋੜ੍ਹੇ ਜਿਹੇ ਖੁਸ਼ ਨੇ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਅਗਰ ਆਪਾਂ ਸ਼ਹਿਰ ਦੀ ਗੱਲ ਕਰੀਏ, ਸ਼ਹਿਰ 'ਚ ਅਸੀਂ ਚਿੜਚਿੜੇ, ਮਤਲਬ ਹੋਰ ਤਰ੍ਹਾਂ ਦੇ ਆਰਟੀਫਿਸ਼ਲ ਲਾਈਫ ਹੈ ਉਹ ਜ਼ਿਆਦਾ ਜੀ ਰਹੇ ਹਾਂ, ਕਿ ਸਾਨੂੰ ਖੁਸ਼ੀ ਹੈ ਇੱਕ ਤਰ੍ਹਾਂ ਦੀ।
ਹਾਂਜੀ ਹਾਂਜੀ। ਹਾਂ ਤਾਂ ਹੈ। ਹਾਂਜੀ ਹਾਂ।
ਚਾਹੇ ਪਰਿਵਾਰ ਤੌਰ 'ਤੇ ਦੇਖੋ, ਪਰਿਵਾਰ ਤੌਰ 'ਤੇ ਵੀ ਲੜਾਈ ਝਗੜਾ, ਅਸੀਂ ਕਿਤੇ ਨਾ ਕਿਤੇ ਬੱਚੇ ਥੋੜ੍ਹਾ ਖੇਡਦੇ ਨੇ, ਜਿਹਦੀ ਕਹਿੰਦੇ ਇਹਨੂੰ ਰੋਕਾ, ਇਹਨੂੰ ਕਿਉਂ ਖੇਡੀ ਜਾਂਦਾ, ਕਿਉਂ ਇਹ ਕੰਨ ਖਾਈ ਜਾਂਦਾ ਜਾਂ ਕਿਉਂ ਮੈਨੂੰ ਡਿਸਟਰਬ ਕਰਦਾ, ਕਿ ਕਿਤੇ ਨਾ ਕਿਤੇ ਤੁਹਾਨੂੰ ਲੱਗ ਨਹੀਂ ਰਿਹਾ ਕਿ ਜਿਹੜੇ ਸ਼ਹਿਰ ਦੇ ਲੋਕ ਨੇ ਕਿਤੇ ਨਾ ਕਿਤੇ ਉਹ ਮੈਂਟਲੀ ਤੌਰ 'ਤੇ ਡਿਸਟਰਬ ਚੱਲ ਰਹੇ ਨੇ, ਖੁਸ਼ੀ ਨਹੀਂ ਮਿਲ ਰਹੀ ਉਹਨਾਂ ਨੂੰ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂ ਤਾਂ ਹੈ। ਹਾਂਜੀ ਹਾਂਜੀ। ਸਰ, ਖੁਸ਼ੀ ਦਾ ਕਾਰਨ ਤਾਂ ਇਹੀ ਹੈ ਨਾ, ਆਪਸ ਦੇ ਵਿੱਚ ਜਦੋਂ ਆਪਾਂ ਨੇ ਇੱਕ ਦੂਜੇ ਨਾਲ ਆਪਣੇ ਵਿਚਾਰ ਨਹੀਂ ਸਾਂਝੇ ਕਰਨੇ ਕਿਸੇ ਨਾਲ, ਤੇ ਆਪਾਂ ਇੱਕ ਦੂਜੇ ਨੂੰ ਆਪਣੀ ਸਮੱਸਿਆਵਾਂ ਸਾਡੀਆਂ ਕੀ ਨੇ ਉਹ ਨਹੀਂ ਸਾਂਝੀਆਂ ਕਰਨੀਆਂ, ਤੇ ਸਾਡੇ ਅੰਦਰ ਅਸੀਂ ਮੰਨ ਲਓ ਗੱਲ ਨੂੰ ਲੈ ਕੇ ਅਸੀਂ ਆਪਣੇ ਆਪ ਦੇ ਵਿੱਚ ਹੀ ਉਸ ਸੋਚੀ ਜਾਣਾ, ਤੇ ਉਹਦੇ ਕਾਰਨ ਹੀ ਜਿਹੜੇ ਸਾਡੇ ਅੰਦਰ ਇਹ ਸਾਰੀ ਸਮੱਸਿਆਵਾਂ ਜਿਹੜੀ ਪੈਦਾ ਹੁੰਦੀਆਂ ਨੇ।
ਜੀ ਜੀ
ਜਦੋਂ ਆਪਾਂ ਇੱਕ ਦੂਜੇ ਨਾਲ ਮਿਲਾਂਗੇ, ਉੱਠਾਂਗੇ, ਬੈਠਾਂਗੇ, ਤਾਂ ਉਹ ਸਾਰੀਆਂ ਜਿਹੜੀ ਸਮੱਸਿਆਵਾਂ ਸਾਡੀ ਦੂਰ ਹੋ ਜਾਂਦੀ ਹੈ। ਪਿੰਡਾਂ 'ਚ ਜਦੋਂ ਕੋਈ ਮਿਲਦਾ ਮੰਨ ਲਓ, ਤੇ ਦੂਜੀ ਗੱਲ ਇਹ ਆ ਜਾਂਦੀ, ਅਸੀਂ ਆਪਣੇ ਜਿਹੜੇ ਵਿਰਸੇ ਦੇ ਨਾਲ ਟੁੱਟ ਰਹੇ ਆ ਹੌਲੀ ਹੌਲੀ।
ਜੀ।
ਹੁਣ ਸਾਡੇ ਗੁਰੂ ਸਾਹਿਬ ਨੇ ਸਾਨੂੰ ਇਹੀ ਦੱਸਿਆ ਕਿ ਜਦੋਂ ਇੱਕ ਦੂਜੇ ਨੂੰ ਸਿੰਘ ਮਿਲਦਾ ਤਾਂ ਫਤਿਹ ਬੁਲਾ ਕੇ ਮਿਲਦਾ, ਤੇ ਅਗਲਾ ਪੁੱਛਦਾ ਯਾਰ ਕੀ ਹਾਲ, ਅਗਲਾ ਕਹਿੰਦਾ ਚੜ੍ਹਦੀ ਕਲਾ।
ਹੂੰ ਹੂੰ। ਜੀ ਜੀ
ਤੇ ਹੁਣ ਸਾਡੀ ਜਿਹੜੀ ਉਹ ਵਿਰਾਸਤ 'ਚ ਸਾਨੂੰ ਚੀਜ਼ਾਂ ਮਿਲੀਆਂ, ਸ਼ਬਦ ਮਿਲੇ ਹੋਏ ਸੀਗੇ, ਉਹ ਸਾਰੇ ਤੋਂ ਅਸੀਂ ਖੋ ਚੁੱਕੇ ਹਾਂ।
ਜੀ ਬਿਲਕੁਲ।
ਕਿਉਂਕਿ ਹੁਣ ਜੇ ਬਾਈ ਚਾਂਸ ਜੇ ਆਪਾਂ ਕਿਸੇ ਨੂੰ ਕਹੀਏ ਵੀ ਹਾਂ ਪੁੱਛਦਾ ਕੋਈ ਹਾਲ ਚਾਲ, ਬਾਈ ਤੁਹਾਡਾ ਕੀ ਹਾਲ, ਚੜ੍ਹਦੀ ਕਲਾ, ਤਾਂ ਵੈਸੇ ਹੀ ਬੰਦੇ 'ਚ ਐਨਰਜੀ ਬਹੁਤ ਆ ਜਾਂਦੀ ਹੈ ਇੰਨਾ ਕੁ ਸ਼ਬਦ ਕੋਈ ਸੁਣਦਾ।
ਜੀ ਜੀ।
ਇਹ ਸ਼ਬਦ ਕਿਤੇ ਨਾ ਕਿਤੇ ਅਸੀਂ ਆਪਣੇ ਸ਼ਬਦਾਂ ਤੋਂ ਵੀ ਜਿਹੜੀ ਟੁੱਟ ਰਹੇ
ਤੇ ਮਨਪ੍ਰੀਤ ਜੀ, ਅਸੀਂ ਤੁਹਾਡੇ ਤੋਂ ਪੁੱਛਣਾ ਚਾਹੂੰਗੇ ਕਿ ਕਿਵੇਂ ਅਸੀਂ ਇਹ ਚੀਜ਼ ਬਦਲ ਸਕਦੇ ਹਾਂ ਨਾ, ਕਿਵੇਂ ਆਪਣੇ ਘਰ ਦੇ ਵਿੱਚ ਉਹੀ ਪੁਰਾਣੀਆਂ ਵਿਰਾਸਤੀ ਚੀਜ਼ਾਂ ਲੈ ਕੇ ਆ ਸਕਦੇ ਹਾਂ, ਖਾਸ ਕਰਕੇ ਜੇਕਰ ਆਪਾਂ ਰਿਸ਼ਤਿਆਂ ਦਾ ਨਿੱਘ ਲੈ ਕੇ ਆਉਣਾ ਹੋਵੇ, ਕਿਵੇਂ ਆਪਾਂ ਆਪਣੇ ਬੱਚਿਆਂ ਨੂੰ ਸਮਝਾ ਸਕਦੇ ਹਾਂ ਕਿ ਤੁਸੀਂ ਐਦਾਂ ਕਰੋ ਜਾਂ ਉੱਦਾਂ ਕਰੋ? ਕੁਛ ਤੁਸੀਂ ਸਾਨੂੰ ਸੁਝਾਅ ਦੇਣਾ ਚਾਹੋਗੇ?
ਮੈਂ ਇਹੀ ਸੁਝਾਅ ਦੇਣਾ ਚਾਹਾਂਗਾ ਜੀ ਕਿ ਸਾਨੂੰ ਆਪਣਾ ਪੁਰਾਣੀ ਵਿਰਾਸਤ ਨੂੰ ਜਿਹੜਾ ਮੁੜ ਸੁਰਜੀਤ ਕਰਨਾ ਚਾਹੀਦਾ। ਉਹਦੇ ਲਈ ਸਭ ਤੋਂ ਪਹਿਲਾਂ ਸਾਨੂੰ ਆਪਣੇ ਬਜ਼ੁਰਗਾਂ ਤੋਂ ਜਾਂ ਸਾਡੇ ਜਿਹੜੇ ਬਜ਼ੁਰਗਾਂ ਨੇ ਸਾਨੂੰ ਜੋ ਵੀ ਕੋਈ ਸਾਡੇ ਲਈ ਦਿੱਤਾ ਹੈਗਾ, ਉਹ ਦਾਤਾਂ ਨੂੰ ਜਿਹੜਾ ਮੁੜ ਉਹਨਾਂ ਨੂੰ ਚੀਜ਼ਾਂ ਨੂੰ ਦੇਖਣਾ ਚਾਹੀਦਾ ਹੈਗਾ, ਪੜ੍ਹਨਾ ਚਾਹੀਦਾ ਹੈ, ਜਿਹੜਾ ਆਪਣੀ ਵਿਰਾਸਤੀ ਚੀਜ਼ਾਂ ਨੇ, ਆਪਣੇ ਇਤਿਹਾਸ ਨੂੰ ਪੜ੍ਹਨਾ ਚਾਹੀਦਾ।
ਜੀ ਜੀ ਜੀ
ਉਹਦੇ ਨਾਲ ਹੀ ਆਪਾਂ ਜਿਹੜਾ ਇਹ ਚੀਜ਼ਾਂ ਨੂੰ ਜਿਹੜਾ ਥੋੜ੍ਹਾ ਦੂਰ ਹੋ ਸਕਾਂਗੇ।
ਜੀ ਜੀ ਜੀ। ਸੋ ਮਨਪ੍ਰੀਤ ਜੀ, ਸਾਡੇ ਨਾਲ ਜੁੜਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਬਹੁਤ ਹੀ ਵਧੀਆ ਵਿਚਾਰ ਰੱਖੇ ਇਸ ਮੰਚ ਦੇ ਉੱਤੇ। ਧੰਨਵਾਦ ਜੀ।
ਧੰਨਵਾਦ ਜੀ ਸਰ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਜੀ। ਸੋ ਸੁਰਿੰਦਰ ਜੀ, ਇਹਨਾਂ ਨੇ ਵੀ ਇਹੀ ਗੱਲ ਕਹੀ ਕਿ ਸਾਡਾ ਆਪਸੀ ਜਿਹੜਾ ਨਿੱਘ ਇਸ ਕਰਕੇ ਟੁੱਟ ਰਿਹਾ ਕਿ ਸਾਡਾ ਸ਼ਹਿਰੀਕਰਨ ਜ਼ਿਆਦਾ ਹੋ ਗਿਆ ਤੇ ਸਾਡਾ ਆਪਸੀ ਸ਼ਹਿਰੀਕਰਨ ਜ਼ਿਆਦਾ ਹੋ ਗਿਆ ਤੇ ਅਸੀਂ ਕਿਸੇ ਨੂੰ ਮਿਲਦੇ ਹੀ ਨਹੀਂ ਹੈਗੇ। ਜੇਕਰ ਮਿਲਦੇ ਹਾਂ ਤਾਂ ਅਸੀਂ ਖੈਬੜ ਕੇ ਪੈਂਦੇ ਹਾਂ ਤੇ ਸਾਨੂੰ ਬੁਲਾ ਕਿਉਂ ਲਿਆ। ਸੋ ਮੇਰਾ ਖਿਆਲ ਹੈ ਕਿ ਟੈਕਨੋਲੋਜੀ ਦਾ ਵੀ ਬਹੁਤ ਵੱਡਾ ਹੱਥ ਹੈ।
ਹੋ ਸਕਦਾ। ਪਤਾ ਕਿਆ ਜੀ, ਦੇਖੋ, ਟੈਕਨੋਲੋਜੀ ਇਹ ਨਹੀਂ ਕਹਿੰਦੀ ਕਿ ਪਿਆਰ ਮੁਹੱਬਤ ਘਟਾਓ। ਗੱਲ ਉਹੀ ਹੈ ਕਿ ਮੋਬਾਈਲ ਤੁਹਾਨੂੰ ਵਰਤ ਰਿਹਾ, ਤੁਸੀਂ ਮੋਬਾਈਲ ਨੂੰ ਵਰਤ ਰਹੇ ਹੋ।
ਜੀ।
ਪੈਸਾ ਤੁਹਾਨੂੰ ਵਰਤ ਰਿਹਾ ਜਾਂ ਤੁਸੀਂ ਪੈਸੇ ਨੂੰ ਵਰਤ ਰਹੇ ਹੋ।
ਜੀ।
ਪਿਆਰ ਨੂੰ ਤੁਸੀਂ ਵਰਤ ਰਹੇ ਹੋ ਜਾਂ ਪਿਆਰ ਤੁਹਾਨੂੰ ਵਰਤ ਰਿਹਾ।
ਜੀ।
ਫਰਕ ਹੈ ਗੱਲ ਦਾ।
ਜੀ।
ਅਗਰ ਤੁਸੀਂ ਟੈਕਨੋਲੋਜੀ ਨੂੰ ਵਰਤ ਰਹੇ ਹੋ ਤਾਂ ਬਹੁਤ ਗੁੱਡਵਿਲ ਹੈ।
ਜੀ ਜੀ।
ਉਹ ਤੁਸੀਂ ਨੂੰ ਪਤਾ ਕਿ ਮੈਂ ਯਾਰ 5 ਮਿੰਟ ਲਈ, 10 ਮਿੰਟ ਲਈ, ਅੱਧੇ ਘੰਟੇ ਲਈ, ਘੰਟੇ ਲਈ ਮੈਂ ਇਸ ਨੂੰ ਵਰਤਣਾ।
ਜੀ।
ਅਗਰ ਉਹ ਟੈਕਨੋਲੋਜੀ ਤੁਹਾਨੂੰ ਵਰਤ ਰਹੀ ਹੈ,
ਫਿਰ ਗਲਤ ਹੈ, ਉਲਟ ਪੈ ਰਿਹਾ, ਉਲਟ ਪੈ ਰਿਹਾ ਸਾਡੇ ਤੇ।
ਫਿਰ ਉਹ ਮਤਲਬ ਕਿਤੇ ਨਾ ਕਿਤੇ ਥੋੜੀ ਆਪਣੀ ਜ਼ਿੰਦਗੀ ਹੈ ਜਿਹੜੀ ਉਹਤੇ ਨਿਰਭਰ ਹੋ ਰਹੇ ਹੋ।
ਸੋ ਮੇਰਾ ਖਿਆਲ ਹੈ ਕਿ ਆਪਾਂ ਇਸ ਗੱਲਬਾਤ ਦਾ ਹੀ ਨਿਚੋੜ ਕੱਢੀਏ ਕਿ ਸਾਨੂੰ ਆਪਣੇ ਬਜ਼ੁਰਗਾਂ ਦੀਆਂ ਗੱਲਾਂ ਦੁਬਾਰਾ ਤੋਂ ਸੁਰਜੀਤ ਕਰਨ ਦੀ ਲੋੜ ਹੈ। ਜਿਵੇਂ ਮਨਪ੍ਰੀਤ ਜੀ ਨੇ ਦੱਸਿਆ, ਸਾਡੇ ਨਾਲ ਕਾਲਰ ਜੁੜੇ ਸੀਗੇ, ਕਿ ਆਪਾਂ ਆਪਣੀਆਂ ਗੱਲਾਂ ਜੋ ਮਾਪੇ ਸਾਨੂੰ ਸਿਖਾਉਂਦੇ ਨੇ, ਸਾਡੇ ਬਜ਼ੁਰਗਾਂ ਦੇ ਕੋਲ ਬੈਠਣ ਦੀ ਲੋੜ ਹੈ, ਹੈ ਨਾ। ਜੇਕਰ ਅਸੀਂ ਆਪਣੇ ਬਜ਼ੁਰਗਾਂ ਕੋਲ ਬੈਠਾਂਗੇ ਨਹੀਂ ਤਾਂ ਉਹ ਪੁਰਾਣੀਆਂ ਗੱਲਾਂ ਨਹੀਂ ਸੁਣਾਂਗੇ, ਤੇ ਜੇਕਰ ਸਾਨੂੰ ਉਹ ਪੁਰਾਣੀਆਂ ਗੱਲਾਂ ਸੁਣਨ 'ਚ ਨਹੀਂ ਆਉਣਗੀਆਂ, ਅਸੀਂ ਉਹ ਫੋਲੋ ਨਹੀਂ ਕਰ ਪਾਵਾਂਗੇ। ਸੋ ਸਾਨੂੰ ਆਪਣੇ ਦਾਦਾ ਦਾਦੀ, ਨਾਨਾ ਨਾਨੀ, ਖਾਸ ਕਰਕੇ ਜਿਹੜੇ ਸਾਡੇ ਮਾਂ-ਬਾਪ ਨੇ, ਉਹ ਵੀ ਸਾਨੂੰ ਲੋੜ ਹੈ ਸਾਡੇ ਪੇਰੈਂਟਸ ਨੂੰ ਕਿ ਸਾਨੂੰ ਉਹ ਚੀਜ਼ਾਂ ਦੱਸਣ ਆਪਣੇ ਬੱਚਿਆਂ ਨੂੰ, ਜਿਹੜੀਆਂ ਪੁਰਾਣੀਆਂ ਗੱਲਾਂ ਉਹਨਾਂ ਦੇ ਮਾਂ ਪਿਓ ਜਾਂ ਸਾਡੇ ਪੜਦਾਦੇ ਜਾਂ ਨਾਨੇ ਕਰਦੇ ਹੁੰਦੇ ਸੀਗੇ। ਸੋ ਤੁਸੀਂ ਕੀ ਕਹੋਗੇ ਇਸ ਬਾਰੇ?
ਦੇਖੋ, ਗੱਲ ਇਹ ਹੈ ਕਿ ਬੱਚਿਆਂ ਨੂੰ ਹੁਣ ਮੈਂ ਤੁਹਾਨੂੰ ਕੋਈ ਗੱਲ ਸਮਝਾਵਾਂ, ਜਦ ਤੱਕ ਤੁਸੀਂ ਚੀਜ਼ ਨੂੰ ਦੇਖੋਗੇ ਨਹੀਂ, ਸਮਝੋਗੇ ਨਹੀਂ, ਕਿਉਂਕਿ ਤੁਹਾਡੇ ਦਿਮਾਗ 'ਚ ਜੋ ਚੱਲ ਰਿਹਾ ਉਹ ਚੀਜ਼ ਮੈਨੂੰ ਉਹ ਚੀਜ਼ ਸੁਣਨ ਦੇ ਮੂਡ 'ਚ ਨਹੀਂ ਹੋਵੋਗੇ, ਕਿਉਂਕਿ ਤੁਹਾਡੇ ਦਿਮਾਗ 'ਚ ਤਾਂ ਕੁਝ ਹੋਰ ਚੱਲ ਰਿਹਾ।
ਜੀ ਜੀ। ਜੀ। ਹੂੰ। ਬਿਲਕੁਲ ਸਰ।
ਹੁਣ ਆਪਾਂ ਗੁਰਦੁਆਰੇ ਜਾਂਦੇ ਹਾਂ, ਗੁਰਬਾਣੀ ਸੁਣਦੇ ਹਾਂ, ਦਿਮਾਗ 'ਚ ਸਾਡੇ ਹੋਰ ਚੀਜ਼ ਚੱਲਦਾ, ਅਸੀਂ ਤਾਂ ਗੁਰਬਾਣੀ ਤੇ ਵੀ ਅਸਰ ਨਹੀਂ ਕਰਦੇ।
ਹੂੰ। ਬਿਲਕੁਲ ਸਰ, ਬਿਲਕੁਲ ਸਹੀ ਕਿਹਾ।
ਤਾਂ ਤੁਹਾਨੂੰ ਆਪਾਂ ਨੂੰ ਕੀ ਲੱਗਦਾ, ਜੇ ਗੁਰਬਾਣੀ ਹੀ ਸਾਡੇ ਸਿਰ ਤੋਂ ਉੱਤੇ ਹੀ ਨਿਕਲ ਰਹੀ ਹੈ ਅੱਜ ਕੱਲ੍ਹ ਦੀ ਪੀੜ੍ਹੀ ਦੇ, ਤਾਂ ਉਹ ਸੱਭਿਆਚਾਰਕ ਨਾਲ ਕਿਵੇਂ ਜੁੜਨਗੇ?
ਹੂੰ ਹੂੰ ਹੂੰ
ਗੱਲ ਇਹ ਹੈ ਕਿ ਜਦ ਤੱਕ ਆਪਾਂ ਗੁਰਦੁਆਰੇ ਨਹੀਂ ਜਾਂਦੇ, ਸਾਹਮਣੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਨਹੀਂ ਕਰਦੇ, ਆਪਾਂ ਕੋਈ ਕੀਰਤਨ ਦੀਵਾਨ ਨਹੀਂ ਸੁਣਦੇ, ਉਦੋਂ ਪਹਿਲਾਂ ਆਪਾਂ ਕਿਵੇਂ ਕਹਿ ਸਕਦੇ ਹਾਂ ਕਿ ਭਾਈ ਗੁਰਦੁਆਰੇ ਦਾ ਇੱਕ ਅਲੱਗ ਕੀਰਤਨ ਹੈ, ਅਲੱਗ ਮਾਹੌਲ ਬਣ ਜਾਂਦਾ।
ਜੀ। ਸੋ ਸਾਨੂੰ ਅਜਿਹੇ ਮਾਹੌਲ ਦੇ ਵਿੱਚ ਬੈਠਣਾ ਚਾਹੀਦਾ ਹੈ, ਖਾਸ ਕਰਕੇ ਸਾਨੂੰ ਘੱਟੋ ਘੱਟ ਆਪਣੀ ਜ਼ਿੰਦਗੀ ਚੋਂ ਜਾਂ ਲਾਈਫ ਡੇ ਦੇ 24 ਘੰਟਿਆਂ ਦੇ ਵਿੱਚੋਂ ਘੱਟੋ ਘੱਟ ਘੰਟਾ ਜਾਂ 2 ਘੰਟੇ ਸਾਡੇ ਬਜ਼ੁਰਗਾਂ ਨੂੰ ਦੇਣਾ ਚਾਹੀਦਾ ਹੈ, ਜਿਹੜੇ ਸਾਨੂੰ ਦੱਸਣ ਕਿ ਪੁਰਾਣੀਆਂ ਚੀਜ਼ਾਂ ਹੁੰਦੀਆਂ ਕੀ ਸੀਗੀਆਂ ਜਾਂ ਵਿਰਾਸਤ ਕੀ ਹੈ, ਸਾਡਾ ਸੱਭਿਆਚਾਰ ਕੀ ਹੈ, ਸਾਡੇ ਕੀਮਤਾਂ ਕਦਰਾਂ, ਮੋਰਲ ਵੈਲਿਊਜ਼ ਕੀ ਨੇ, ਹੈ ਨਾ।
ਬੈਠਣਾ ਚਾਹੀਦਾ।
ਸੋ ਮੇਰਾ ਖਿਆਲ ਜਦੋਂ ਤੱਕ ਆਪਾਂ ਸੁਣਦੇ ਨਹੀਂ ਹੈਗੇ ਤਾਂ ਅਸੀਂ ਨਹੀਂ ਸਿੱਖ ਪਾਵਾਂਗੇ। ਸੋ ਲੋੜ ਹੈ ਜੀ ਮੁੜ ਤੋਂ ਆਪਣੇ ਵਿਰਸੇ ਨੂੰ, ਆਪਣੇ ਸੱਭਿਆਚਾਰ ਨੂੰ, ਆਪਣੇ ਰਿਸ਼ਤਿਆਂ ਨੂੰ ਦੁਬਾਰਾ ਤੋਂ ਸੁਰਜੀਤ ਕਰਨ ਦੀ, ਤਾਂ ਕਿ ਅਸੀਂ ਇੱਕ ਵਧੀਆ ਲਾਈਫ ਜੀ ਸਕੀਏ, ਤਾਂ ਕਿ ਸਾਡੇ 'ਚ ਉਹ ਕੰਮ ਕੀਮਤਾਂ ਕਦਰਾਂ ਆ ਸਕਣ ਜਿਹੜੀਆਂ ਸਾਡੇ ਬਜ਼ੁਰਗਾਂ ਦੇ ਵਿੱਚ ਹੁੰਦੀਆਂ ਸੀਗੀਆਂ। ਬੜਾ ਸਾਦਾ ਜੀਵਨ ਜਿਉਂਦੇ ਸੀਗੇ ਜੀ ਉਹ, ਕੁੜਤਾ ਚਾਦਰਾ, ਹਨਾ। ਪਰ ਅੱਜ ਕੱਲ੍ਹ ਅਸੀਂ ਇਹੋ ਜਿਹਾ ਲਿਬਾਸ ਬਣਾ ਲਿਆ ਜਿਹੜਾ ਸਾਨੂੰ ਕਈ ਵਾਰ ਅੱਖਾਂ ਨੂੰ ਨੀਵਾਂ ਕਰਨਾ ਪੈਂਦਾ।
ਬਿਲਕੁਲ ਬਿਲਕੁਲ। ਦੇਖੋ, ਹੁਣ ਜੇ ਆਪਾਂ ਅੱਜ ਦੀ ਗੱਲ ਕਰਦੇ ਹਾਂ, ਇੱਕ ਅਸੀਂ ਉਹੀ ਗੱਲ ਆ ਜਾਂਦੀ ਹੈ ਕਿ ਜ਼ਿੰਦਗੀ 'ਚ ਅਪਣਾ ਕੀ ਰਹੇ ਹਾਂ, ਉਹ ਰੀਅਲ 'ਚ ਅਪਣਾ ਰਹੇ ਹਾਂ ਜਾਂ ਆਰਟੀਫਿਸ਼ੀਅਲ।
ਹੂੰ
ਹੁਣ ਤੁਸੀਂ ਮੈਰਿਜਾਂ ਦੇਖੀਆਂ ਹੋਣੀਆਂ, ਮੈਰਿਜਾਂ ਵਿੱਚ ਹੁਣ ਉਹੀ ਕਈ ਵਾਰ ਜਾਗੋ ਨਿਕਲਦੀ ਹੈ ਜਾਂ ਇੱਕ ਮਹਿੰਦੀ ਦਾ ਸ਼ਗਨ ਹੁੰਦਾ, ਸਭ ਦੇ ਘਰਾਂ ਹੁੰਦਾ, ਉਹ ਕਿਤੇ ਨਾ ਕਿਤੇ ਹੁਣ ਤੁਸੀਂ ਦੇਖਿਆ ਹੋਣਾ ਕਿ ਦਿਖਾਵੇ ਵਾਸਤੇ ਚਰਖਾ ਉਹ ਜਾਂ ਆਰਟੀਫਿਸ਼ੀਅਲ ਸੈੱਟ ਲਾ ਦਿੰਦੇ ਨੇ, ਜਿਹਨ ਵਿੱਚ ਪ੍ਰਾਚੀਨ ਸ਼ੋਅ ਕੀਤਾ ਜਾ ਰਿਹਾ, ਪਰ ਕਿਤੇ ਨਾ ਕਿਤੇ ਦਿਖਾਣ ਪਿਕਚਰਾਈਜ਼ ਕਰਨ ਵਾਸਤੇ ਸਾਡੇ ਕੋਲ ਹੈ, ਪਰ ਉਹ ਚੀਜ਼ ਨੂੰ ਅਪਣਾਉਣ ਵਾਸਤੇ, ਉਹ ਚੀਜ਼ ਨੂੰ ਸਮਝਣ ਵਾਸਤੇ ਟਾਈਮ ਨਹੀਂ।
ਹੂੰ ਹੂੰ। ਹਾਂਜੀ। ਜੀ। ਜੀ। ਰੱਖਿਆ ਹੁੰਦਾ ਜੀ। ਜੀ। ਪ੍ਰਾਚੀਨ ਪੁਰਾਣੀ ਚੀਜ਼ਾਂ, ਪ੍ਰਾਚੀਨ ਪੁਰਾਣੀ ਪੁਰਾਣੀ। ਹੂੰ ਹੂੰ। ਬਿਲਕੁਲ ਸਹੀ ਕਿਹਾ।
ਠੀਕ ਹੈ ਨਾ ਜੀ?
ਜੀ।
ਚਾਹੇ ਆਪਾਂ ਡਾਂਸ ਤੌਰ 'ਤੇ ਹੋਵੇ, ਘਰ ਤੌਰ 'ਤੇ ਹੋਵੇ।
ਹੂੰ।
ਹੁਣ ਕਈ ਬੰਦੇ ਤੁਸੀਂ ਦੇਖਿਆ ਹੋਣਾ ਸ਼ਹਿਰਾਂ 'ਚ ਕਿ ਟੂਰਿਸਟ ਨੂੰ ਜਾਂ ਫੋਟੋ ਖਿੱਚਣ ਵਾਸਤੇ ਜਾਂ ਕਿਤੇ ਨਾ ਕਿਤੇ ਪੁਰਾਣੀਆਂ ਘਰ ਪਾਉਣ ਲੱਗ ਗਏ।
ਜੀ। ਬਿਲਕੁਲ ਸਰ, ਇਹੀ ਗੱਲ ਹੈ ਕਿ ਸਾਨੂੰ ਆਪੋ ਆਪਣਾ ਜਿਹੜਾ ਸੱਭਿਆਚਾਰ ਹੈ, ਪਹਿਲੀ ਗੱਲ ਤਾਂ ਇਹਦੇ ਵਿੱਚ ਪੁਰਾਤਨ ਚੀਜ਼ਾਂ ਦੇ ਵਿੱਚ, ਪੁਰਾਣੇ ਰੀਤੀ ਰਿਵਾਜ਼ਾਂ ਦੇ ਵਿੱਚ, ਰਿਸ਼ਤਿਆਂ ਦੇ ਵਿੱਚ ਸਾਡਾ ਸੱਭਿਆਚਾਰ ਵੀ ਆ ਜਾਂਦਾ। ਮੋਹ ਦੀਆਂ ਤੰਦਾਂ ਆ ਗਈਆਂ, ਸਾਡੇ ਮਾਸੀ ਨਾਲ ਭਾਣਜਿਆਂ ਭਾਣਜੀਆਂ ਦਾ ਲਗਾਵ ਕਿਵੇਂ ਦਾ, ਜਾਂ ਫਿਰ ਨਾਨਾ ਨਾਨੀਆਂ ਦੋਹਤਿਆਂ ਦਾ ਲਗਾਵ ਕਿਵੇਂ ਦਾ, ਦਾਦਾ ਦਾਦੇ ਦੇ ਨਾਲ ਆਪਣੇ ਪੋਤੇ ਪੋਤੀਆਂ ਦਾ ਲਗਾਵ ਕਿਵੇਂ ਦਾ। ਸੋ ਇੱਕ ਹੋਰ ਗੱਲ ਹੈ ਕਿ ਨਾ ਜਿਹੜਾ ਸਾਡੇ ਸ਼ਬਦਾਂ ਦੇ ਵਿੱਚ ਨਾ ਅੰਗਰੇਜ਼ੀਪਣ ਵੀ ਆ ਗਿਆ, ਬਹੁਤ ਵੱਡਾ ਚੇਂਜ ਆ ਰਿਹਾ। ਅਸੀਂ ਪੰਜਾਬੀ ਬੋਲਦੇ ਨਹੀਂ ਹੈਗੇ, ਅਤੇ ਜੇਕਰ ਪੰਜਾਬੀ ਬੋਲਦੇ ਹਾਂ ਤਾਂ ਉਹ ਵੀ ਸਾਨੂੰ ਅੱਧੀ ਅਤੇ ਪਛੱਧੀ ਆਉਂਦੀ ਹੈ। ਮੇਰਾ ਖਿਆਲ ਹੈ ਸ਼ਾਇਦ ਹੀ ਕਿਸੇ ਨੂੰ ਇੱਥੇ 35 ਆਉਂਦੀ ਹੋਵੇ। ਸਾਡੇ ਦਰਸ਼ਕ ਜਿਹੜੇ ਸਾਡੇ ਲੋਕ ਸਾਨੂੰ ਸੁਣ ਰਹੇ ਨੇ, ਹੋ ਸਕਦਾ ਕਿਸੇ ਨੂੰ ਆਉਂਦੀ ਹੋਵੇ, ਮਾਫੀ ਚਾਹੁੰਦਾ ਮੈਂ ਇਹ ਗੱਲ ਕਹਿ ਰਿਹਾ ਇਸ ਮੰਚ ਦੇ ਉੱਤੇ। ਪਰ ਸਾਡੇ ਬੱਚਿਆਂ ਨੂੰ ਪੰਜਾਬੀ ਨਹੀਂ ਆਉਂਦੀ, ਨਾ ਹੀ ਪੜ੍ਹਨਾ ਚਾਹੁੰਦੇ ਨੇ। ਸਾਰਿਆਂ ਨੂੰ ਇਹ ਕਰੇਜ਼ ਲੱਗਿਆ ਹੋਇਆ ਕਿ ਅਸੀਂ ਆਪਣੇ ਬੱਚਿਆਂ ਨੂੰ ਅੰਗਰੇਜ਼ੀ ਸਕੂਲਾਂ 'ਚ ਪੜ੍ਹਾ ਲਈਏ। ਅਤੇ ਉਸੀ ਗੱਲ ਹੈ, ਜੇਕਰ ਅਸੀਂ ਆਪੇ ਆਪਣੇ ਦਾਦਾ ਦਾਦੀ ਨਾਲ ਪੰਜਾਬੀ ਨਹੀਂ ਬੋਲਾਂਗੇ ਤਾਂ ਉਹ ਰਿਸ਼ਤਾ ਨਹੀਂ ਨਿਭੇਗਾ, ਹੈ ਨਾ, ਰਿਸ਼ਤਾ ਨਹੀਂ ਨਿਭ ਸਕਦਾ। ਸੋ ਰਿਸ਼ਤਾ ਨਿਭਾਉਣਾ ਜੇ ਦੋ ਦਰਸ਼ਕੋ ਜੇਕਰ ਤੁਸੀਂ, ਤਾਂ ਸਾਨੂੰ ਆਪਣੇ ਦਾਦਾ ਦਾਦੀ, ਨਾਨਾ ਨਾਨੀ ਕੋਲ ਬੈਠਣਾ ਪਏਗਾ, ਪੁਰਾਣੀਆਂ ਗੱਲਾਂ ਸੁਣਨੀਆਂ ਪੈਣਗੀਆਂ, ਪੁਰਾਣੀਆਂ ਅਖੌਤਾਂ ਸੁਣਨੀਆਂ ਪੈਣਗੀਆਂ, ਅਖਾਣ ਸੁਣਨੇ ਪੈਣਗੇ। ਅਤੇ ਇੱਕ ਗੱਲ ਹੋਰ ਇੱਥੇ ਮੈਂ ਸਾਂਝੀ ਕਰਦੇ ਹਾਂ ਕਿ ਅਸੀਂ ਨਾ ਜਦੋਂ ਆਪਣੇ ਘਰ 'ਚ ਹੁੰਦੇ ਸੀਗੇ ਨਾ ਛੋਟੇ ਹੁੰਦੇ, ਮੈਨੂੰ ਯਾਦ ਹੈ ਕਿ ਅਸੀਂ ਆਪਣੇ ਦਾਦੀ ਜੀ ਤੋਂ ਜਾਂ ਨਾਨੇ ਜੀ ਜਦੋਂ ਜਾਣਾ ਹੁੰਦਾ ਸੀਗਾ ਨਾ, ਤਾਂ ਉਹ ਸਾਨੂੰ ਪੁਰਾਣੀਆਂ ਕਹਾਣੀਆਂ ਸੁਣਾਉਂਦੇ ਹੁੰਦੇ ਸੀਗੇ। ਰਾਤ ਨੂੰ ਮੰਜੇ 'ਤੇ ਪੈ ਜਾਣਾ ਸਾਰਿਆਂ ਨੇ ਇਕੱਠੇ, ਅਤੇ ਅਸੀਂ ਕਈ ਵਾਰ ਬੁੱਝਾਰਤਾਂ ਬੁੱਝਣੀਆਂ। ਸੋ ਇਹਦੇ ਨਾਲ ਲਗਾਵ ਹੋਰ ਜ਼ਿਆਦਾ ਹੁੰਦਾ ਸਾਡਾ। ਅਤੇ ਉਹੀ ਗੱਲ ਹੈ ਕਿ ਨਾ ਤਾਂ ਹੁਣ ਕੋਈ ਬੁਝਾਰਤਾਂ ਪਾਉਂਦਾ ਅਤੇ ਨਾ ਹੀ ਕੋਈ ਕਹਾਣੀਆਂ ਸੁਣਾਉਂਦਾ।
ਤੇ ਈਵਨ ਕਿ ਜੇਕਰ ਲੋਰੀਆਂ ਸੁਣਾਉਣੀਆਂ ਹੁੰਦੀਆਂ, ਸਾਡੇ ਘਰਾਂ ਦੇ ਵਿੱਚ ਸਾਡੇ ਪੇਰੈਂਟਸ ਸਾਨੂੰ ਫੋਨ ਚਲਾ ਕੇ ਦੇ ਦਿੰਦੇ ਨੇ ਤੇ ਉਹਦੇ ਨਾਲ ਅਸੀਂ ਲੋਰੀਆਂ ਵੀ ਲੈ ਲੈਂਦੇ ਹਾਂ ਤੇ ਬੱਚੇ ਸੌਂ ਵੀ ਜਾਂਦੇ ਨੇ। ਸੋ ਉਵੇਂ ਦਾ ਹੀ ਯੁੱਗ ਹੋ ਗਿਆ। ਸੋ ਲੋੜ ਹੈ ਜੀ ਆਪਣੇ ਆਪ ਨੂੰ ਚੇਂਜ ਕਰਨ ਦੀ।
ਬਿਲਕੁਲ ਬਿਲਕੁਲ। ਦੇਖੋ, ਗੱਲ ਇਹ ਹੈ ਕਿ ਆਪਾਂ ਵਿਰਾਸਤ ਨੂੰ ਵੀ ਸੰਭਾਲਣਾ ਤੇ ਬੱਚਿਆਂ ਨੂੰ ਵਿਰਾਸਤ ਹੈ ਕੀ ਉਹਦੇ ਬਾਰੇ ਜਾਣਕਾਰੀ ਵੀ ਦੇਣਾ।
ਜੀ।
ਕੁਝ ਲੋਕ ਐਸੇ ਵੀ ਨੇ ਜਿਹੜੇ ਸ਼ਹਿਰ ਚਲੇ ਗਏ, ਉਹਨਾਂ ਨੇ ਆਪਣੇ ਪਿੰਡ ਦੇ ਮਕਾਨ ਨੇ ਉਹ ਵੇਚਤੇ, ਸੇਲ ਕਰਿਆ ਏ।
ਬਿਲਕੁਲ।
ਕੁਝ ਲੋਕ ਹੁਣ punjab ਦੀ ਗੱਲ ਕਰਦੇ ਆ, ਇੱਥੋਂ ਛੱਡ ਕੇ ਚਾਹੇ ਪਿੰਡ ਹੈ ਚਾਹੇ ਸ਼ਹਿਰ ਹੈ, ਉਹ ਫੋਰਨ ਵੱਲ ਰੁੱਖ ਕਰ ਰਹੇ ਨੇ। ਪਰ ਕਿਤੇ ਨਾ ਕਿਤੇ ਜੋ ਅਸੀਂ ਆਪਣੇ ਚੀਜ਼ ਦਾ ਵੈਲਿਊ ਜਿਹੜੀ ਇੱਕ ਕੀਮਤ ਕਦਰ ਹੁੰਦੀ ਹੈ, ਉਹ ਜਦ ਪਤਾ ਲੱਗਦੀ ਹੈ ਜਦੋਂ ਇਨਸਾਨ ਸਭ ਤੋਂ ਦੂਰ ਹੋ ਜਾਂਦਾ।
ਦੂਰ ਹੋ ਜਾਂਦਾ।
ਜਦੋਂ ਤੁਸੀਂ punjab ਤੋਂ ਕਿਤੇ ਵਿਦੇਸ਼ ਚਲੇ ਜਾਂਦੇ ਆ ਤਾਂ ਸਾਨੂੰ ਫੇਰ ਯਾਦ ਆਉਂਦਾ ਯਾਰ ਕਿ ਯਾਰ ਦੋਸਤ ਕੀ ਸੀ, ਮੇਰੀ ਧਰਤੀ, ਮੇਰਾ ਪਿੰਡ, ਮੇਰਾ ਖੇਤ ਕੀ ਸੀ।
ਕੀ ਸੀਗਾ।
ਫਿਰ ਸਾਨੂੰ ਅਸੀਂ ਉੱਥੇ ਜਦੋਂ ਵੀ ਆਉਂਦੇ ਆ, ਉਹ ਫਿਰ ਉਹ ਚੀਜ਼ ਨੂੰ ਅਸੀਂ ਵੱਧ ਚੜ੍ਹ ਕੇ ਹਿੱਸਾ ਲਾਉਂਦੇ ਆ, ਸਮਝਣ ਦੀ ਕੋਸ਼ਿਸ਼ ਕਰਦੇ ਆ, ਬੱਚਿਆਂ ਨੂੰ ਸਮਝਾਉਂਦੇ ਕਿ ਇਹ ਮੇਰਾ ਪਿੰਡ ਹੈ, ਇਹ ਮੇਰਾ ਨਾਨਾ ਹੈ, ਇਹ ਮੇਰਾ ਦਾਦਾ ਹੈ, ਇਹ ਮੇਰਾ ਚਾਚਾ ਹੈ, ਤਾਇਆ ਹੈ।
ਹੂੰ ਹੂੰ
ਤੇ ਅਸੀਂ ਉਹੀ ਚੀਜ਼ਾਂ ਨੂੰ ਅਗਰ ਅਪਣਾ ਲੈਂਦੇ ਆ, ਬੱਚਿਆਂ ਨੂੰ ਗੱਲ ਉਹੀ ਹੈ ਕਿ ਦੇਖੋ, ਚਾਹੇ ਕਿਤੇ ਵੀ ਜਾਓ, ਤਰੱਕੀਆਂ ਕਰੋ, ਪਰ ਕਿਤੇ ਨਾ ਕਿਤੇ ਜਿਹੜਾ ਤੁਹਾਡਾ ਸੱਭਿਆਚਾਰਕ ਹੈ, ਪਿਆਰ ਮੁਹੱਬਤ ਹੈ, ਰਿਸ਼ਤੇਦਾਰੀਆਂ ਨਾਲ ਇੱਜ਼ਤ ਮਾਣ ਹੈ, ਉਹ ਜਦ ਹੀ ਕਾਇਮ ਹੋਏਗਾ ਜਦ ਤੱਕ ਤੁਸੀਂ ਉਹਨਾਂ ਨੂੰ ਬੱਚਿਆਂ ਨੂੰ ਲੈ ਕੇ ਉੱਥੇ ਜਾਓਗੇ।
ਜਾਓਗੇ।
ਉਹ ਪਰਿਵਾਰ ਤੁਹਾਡੇ ਕੋਲ ਆਏਗਾ, ਤੁਸੀਂ ਉਹਨਾਂ ਕੋਲ ਜਾਓਗੇ, ਤੁਸੀਂ ਪਿੰਡ ਘੁੰਮਣ ਜਾਓਗੇ, ਪਿੰਡ ਦੇ ਬੰਦੇ ਤੁਹਾਡੇ ਕੋਲ ਆਉਣਗੇ।
ਉਹਨਾਂ ਕੋਲ ਜਾਓਗੇ।
ਜਿਹੜਾ ਮੇਲ ਮਿਲਾਪ ਆ ਨਾ, ਤੁਸੀਂ ਉਹ ਕਾਇਮ ਕਰੋ।
ਜੀ।
ਪੈਸਾ ਹੋ ਗਿਆ, ਕਿਸੇ ਪ੍ਰਕਾਰ ਹੋਰ ਤਰ੍ਹਾਂ ਦਾ ਕੰਮਕਾਰ ਹੋ ਗਿਆ, ਇਹ ਜ਼ਿੰਦਗੀ 'ਚ ਕੰਮ ਵੀ ਚੱਲਦੇ ਰਹਿਣਗੇ। ਪਰ ਮੈਂ ਕਿਸੇ ਨੂੰ ਤੁਹਾਨੂੰ ਹੋਰ ਚੀਜ਼ ਕਹਿਣਾ ਚਾਹੁੰਦਾ ਕਿ punjab ਨਾਲੋਂ ਅਗਰ ਤੁਸੀਂ ਸਾਊਥ ਇੰਡੀਆ ਜਾਓਗੇ, ਮੈਂ ਸਾਊਥ ਇੰਡੀਆ ਗਿਆ, ਉਹ ਲੋਕ ਜਿਹੜੇ ਆਪਣੇ ਐਕਟਰ ਨੇ, ਉਹਨਾਂ ਦਾ ਪਹਿਰਾਵਾ ਸਿੰਪਲ ਹੈ, ਉਹ ਧੋਤੀ ਬੰਨ੍ਹਦੇ ਨੇ, ਲੁੰਗੀ ਕਹਿੰਦੇ ਆਪਾਂ ਨੂੰ।
ਹੂੰ ਹੂੰ ਜੀ। ਜੀ।
ਉਹ ਪਹਿਨ ਕੇ ਪਿੰਡ ਹੁਣ ਵੀ ਜਾਂਦੇ ਨੇ, ਉਹਨਾਂ ਦੇ ਹੁਣ ਵੀ ਮਕਾਨ ਨੇ, ਸਿੰਪਲ ਉਹਨਾਂ ਦਾ ਜ਼ਿੰਦਗੀ ਹੈ। ਅਗਰ ਉਹਨਾਂ ਨੂੰ ਛੁੱਟੀਆਂ ਮਿਲਦੀਆਂ ਨੇ, ਉਹ ਐਡੇ ਬੜੇ ਸਟਾਰ ਨੇ ਉੱਥੇ ਸਾਊਥ ਦੇ।
ਜੀ ਜੀ ਬਿਲਕੁਲ।
ਉਹ ਪਿੰਡ 'ਚ ਜਾ ਕੇ ਆਪਣੇ ਬੱਚਿਆਂ ਨੂੰ ਉਹੀ ਨੀਚੇ ਬਹਿ ਕੇ ਖਾਣਾ ਖਾਂਦੇ ਨੇ, ਚੌਲ ਖਾਣਾ, ਹੱਥਾਂ ਨਾਲ ਖਾਣਾ, ਤੇ ਜਿਹੜਾ ਆਪਣਾ ਕੇਲੇ ਦਾ ਹੁੰਦਾ ਹੈ, ਜੋ ਉਹਨਾਂ ਦਾ ਮਤਲਬ ਪਕਵਾਨ ਹੈ, ਉਹ ਖਾਣਾ।
ਜੀ। ਬਿਲਕੁਲ, ਕੇਲੇ ਤੇ ਰੱਖ ਕੇ, ਹਾਂਜੀ ਹਾਂਜੀ।
ਤੇ ਅਗਰ ਆਪਾਂ ਆਪਣੀ ਗੱਲ ਕਰ ਲਈਏ, ਅਸੀਂ ਲੋਕ ਹੋਟਲ ਮਤਲਬ ਦਿਖਾਵੇ ਵਾਲੀ, ਪੰਜਾਬੀ ਜਿਹਨੂੰ ਕਹਿ ਦਈਏ ਨਾ, ਉਹ ਦਿਖਾਵੇ ਵਾਲੀ ਜ਼ਿੰਦਗੀ 'ਚ ਜ਼ਿਆਦਾ ਦਿਖਾ ਰਹੇ ਨੇ।
ਹੂੰ ਹੂੰ
ਚਾਹੇ ਆਪਾਂ ਸ਼ਹਿਰ ਦੀ ਗੱਲ ਕਰ ਲਈਏ, ਪਿੰਡ ਦੀ ਗੱਲ ਕਰ ਲਈਏ, ਅਸੀਂ ਦੂਜੇ ਨੂੰ ਅਮੀਰੀ ਦਿਖਾਉਣ ਦੀ ਕੋਸ਼ਿਸ਼ ਕਰਦੇ, ਦੂਜੇ ਤੋਂ ਸਿਆਣੇ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ, ਚਾਹੇ ਪੜ੍ਹਾਈ ਤੌਰ ਤੇ ਹੋਵੇ, ਪੈਸੇ ਦੇ ਹੋਵੇ, ਜਾਂ ਹਾਂ ਉਹ ਸਟੈਂਡਰਡ ਸਾਡੇ ਕੋਲ ਹੈ ਨਹੀਂ, ਪਰ ਦਿਖਾਉਂਦੇ ਹਾਂ।
ਜੀ। ਪੜ੍ਹਾਈ ਤੌਰ 'ਤੇ, ਭਾਵੇਂ ਸਟੈਂਡਰਡ ਦੇ ਤੌਰ 'ਤੇ। ਦਿਖਾਉਂਦੇ ਹਾਂ।
ਸਾਡੇ ਕੋਲ ਸਾਨੂੰ ਪਤਾ ਹੈ ਕਿ ਇਹ ਤਾਂ ਸਾਡੇ ਬਜ਼ੁਰਗਾਂ ਦਿੱਤਾ ਹੈ, ਸਾਡੇ ਕੋਲ ਕੀ ਹੈ?
ਜੀ। ਜੀ।
ਅਗਰ ਬਜ਼ੁਰਗਾਂ ਨੇ ਤੁਹਾਨੂੰ ਜ਼ਮੀਨ ਜਾਇਦਾਦ ਦਿੱਤੀ, ਘਰ-ਬਾਰ ਦਿੱਤਾ, ਤੁਹਾਡੇ ਕੋਲ ਕੀ ਆਇਆ? ਤੁਸੀਂ ਕਿਸ ਗੱਲ ਤੇ ਲੋਕਾਂ ਨੂੰ ਮਤਲਬ ਦਿਖਾਵਾ ਕਰਦੇ ਹੋ?
ਦਿਖਾ ਰਿਹਾ ਜੋ ਬਿਲਕੁਲ ਜੀ, ਉਹੀ ਖੁਦ ਕਰਕੇ ਦਿਖਾਓ ਤੇ ਖੁਦ ਕਮਾ ਕੇ ਦਿਖਾਓ ਤਦ ਹੀ। ਤੇ ਆਪਣੀ ਕਮਾਈ ਦਾ ਥੋੜਾ ਦਿਖਾਵਾ ਕਰੇ ਤਾਂ ਵੱਖਰਾ ਹੁੰਦਾ, ਪਰ ਆਪਣੇ ਮਾਂ ਪਿਓ ਦੀ ਕਮਾਈ ਤੇ ਆਪਾਂ ਦਿਖਾਵਾ ਕਰਦੇ ਹਾਂ, ਉਹ ਕੁਝ ਵੱਖਰਾ ਹੁੰਦਾ।
ਬਿਲਕੁਲ ਬਿਲਕੁਲ, ਆਪਣੀ ਕਮਾਈ ਦਾ ਬਸ ਬਿਲਕੁਲ
ਤੇ ਖੈਰ ਸਭ ਨੂੰ ਪਤਾ ਤਾਂ ਹੁੰਦਾ ਹੀ ਹੈ ਜੀ ਕਿ ਇਹਨੇ
ਵੱਖਰਾ ਹੁੰਦਾ। ਪਰ ਗੱਲ ਕਿਤੇ ਨਾ ਕਿਤੇ ਦੇਖੋ ਪਤਾ ਹੁੰਦਾ, ਪਰ ਕਿਤੇ ਨਾ ਕਿਤੇ ਅਸੀਂ ਸ਼ੋਅ ਕਰਦੇ ਹਾਂ ਨਾ ਮਾਂ-ਬਾਪ ਦਾ ਪੈਸਾ।
ਹੂੰ
ਸਾਨੂੰ ਪਤਾ ਕਿ ਸਾਡੇ ਕੋਲ ਕੁਆਲਿਟੀ ਕੀ ਹੈ।
ਜੀ।
ਅਸੀਂ ਕਹਿਣਾ ਨਹੀਂ ਚਾਹੀਦਾ, ਪਰ ਅੱਜ ਕੱਲ੍ਹ ਜਿਹੜੀ punjab ਦੀ ਪੀੜ੍ਹੀ ਹੈ ਨਾ, ਉਹ ਫੁਕਰਪਣੇ 'ਚ ਜ਼ਿਆਦਾ, ਰਿਐਲਿਟੀ ਨੂੰ ਘੱਟ ਦੇਖਦੀ ਹੈ। ਅਗਰ ਉਹਨੂੰ ਕਹਿ ਦਈਏ ਯਾਰ ਆਹ ਕੀ, ਉਹ ਕਹੂਗਾ ਯਾਰ ਆਹ ਕੀ ਕੱਪੜੇ ਪਾਈ ਫਿਰਦਾ ਯਾਰ, ਥੋੜ੍ਹਾ ਚਲਾ ਤੈਨੂੰ ਬ੍ਰਾਂਡਡ ਚੀਜ਼ਾਂ ਦਵਾਵਾਂ।
ਬਿਲਕੁਲ ਜੀ। ਜੀ।
ਉਹਨੇ ਇਹ ਨਹੀਂ ਦੇਖਣਾ ਕਿ ਮੇਰਾ ਜਿਹੜਾ ਦੋਸਤ ਹੈ ਉਹਦੇ ਘਰ ਦਾ ਮਾਹੌਲ ਕਿਵੇਂ ਹੈ।
ਜੀ। ਸੋ ਸੁਰਿੰਦਰ ਜੀ, ਮੇਰਾ ਖਿਆਲ ਆ ਆਪਣੇ ਹੁਣ ਗੱਲਬਾਤ ਦਾ ਸਮਾਂ ਮੁੱਕਦਾ ਜਾ ਰਿਹਾ ਹੈ। ਅਖੀਰ ਦੇ ਵਿੱਚ ਆਪਾਂ ਇਹੀ ਕਹੂੰਗਾ ਮੈਂ ਤਾਂ ਕਿ ਸਾਨੂੰ ਪੁਰਾਣੇ ਰਿਸ਼ਤੇ ਮੁੜ ਤੋਂ ਸੁਰਜੀਤ ਕਰਨ ਦੀ ਲੋੜ ਹੈ, ਕਿ ਆਪਣੇ ਜਿਹੜੇ ਪੁਰਾਣੇ ਰਿਸ਼ਤੇ ਤੁਹਾਡੇ ਨਾਨਾ ਨਾਨੀ, ਚਾਚਾ ਚਾਚੀ, ਦਾਦਾ ਦਾਦੀ, ਤਾਇਆ ਤਾਈ, ਜਾਂ ਫਿਰ ਬਹੁਤ ਇਹੋ ਜਿਹੇ ਸਾਡੇ ਰਿਸ਼ਤੇ ਨੇ ਆਪਸ ਦੇ ਵਿੱਚ, ਮਾਸੜ ਮਾਸੀ ਹੋ ਗਏ, ਹੈ ਨਾ। ਸੋ ਇੱਦਾਂ ਦੇ ਬਹੁਤ ਸਾਰੇ ਰਿਸ਼ਤੇ ਨੇ। ਸੋ ਉਹਨਾਂ ਦੇ ਕੋਲ ਜਾ ਕੇ ਬੈਠਣ ਦੀ ਲੋੜ ਹੈ, ਉਹਨਾਂ ਦੇ ਕੋਲ ਜਾ ਕੇ ਗੱਲਾਂ ਕਰਨ ਦੀ ਲੋੜ ਹੈ, ਉਹਨਾਂ ਕੋਲ ਜਾ ਕੇ ਉਹੀ ਪੁਰਾਣੀਆਂ ਅਖੌਤਾਂ, ਅਖਾਣ, ਬੁਝਾਰਤਾਂ ਸੁਣਨ ਦੀ ਲੋੜ ਹੈ, ਤਦ ਹੀ ਜਾ ਕੇ ਪੁਰਾਣੀਆਂ ਗੱਲਾਂ ਸਿੱਖ ਸਕਾਂਗੇ ਅਸੀਂ ਅਤੇ ਆਪਣੇ ਰਿਸ਼ਤਿਆਂ ਨੂੰ ਹੋਰ ਮਜ਼ਬੂਤ ਕਰ ਸਕਾਂਗੇ। ਸੋ ਅੱਜ ਲਈ ਇੰਨਾ ਜੀ, ਸਾਨੂੰ ਦੋਨਾਂ ਨੂੰ ਦਿਓ ਆਗਿਆ। ਸਾਡਾ ਜੋ ਗੱਲਬਾਤ ਹੈ ਇਹਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ ਤੇ।